ਟਿਊਸ਼ਨ ਦੀ ਗੱਲ ਤੁਸੀਂ ਹੁਣ ਨਾ ਹੀ ਕਰੋ ਤੇ ਚੰਗਾ ਆ, ਮੈਂ ਤੇ ਕਹਿੰਦੀ ਆ। ਤੁਸੀਂ ਸੈੱਟ ਮੰਗਾਓ ਮੇਰਾ, ਮੈਨੂੰ ਬਹੁਤ ਹੌਲ ਪੈਣ ਡੇ, ਮੈਨੂੰ ਨੀ ਉਹ ਚੈਨ ਆਉਣ ਡਿਆ ਵੀ। ਮੇਰਾ ਤੇ ਆਪਣਾ ਦਿਮਾਗ ਖਰਾਬ ਹੋ ਜਾਣਾ ਮੈਨੂੰ ਲੱਗਦਾ ਵਾ। ਮੇਰੇ ਕੋਲ ਕਿਤੇ ਸੌਖੀ ਚੀਜ਼ ਬਣ ਜਾਣੀ ਆ? ਤੁਹਾਨੂੰ ਪਤਾ ਵੀ ਹੈਗਾ ਹੈ ਚੰਗਾ ਭਲਾ।
ਤੇ ਕੋਈ ਨੀ, ਤੂੰ ਫਿਕਰ ਨਾ ਕਰ, ਮੈਂ ਜੇ ਜੀਂਦੀ ਆ ਨਾ, ਮੈਂ ਤੈਨੂੰ ਸਭ ਕੁਛ ਹਾਰ ਤੇਰਾ ਮੰਗਾ ਕੇ ਦਊਂਗੀ। ਤੂੰ ਐਵੇਂ ਟੈਨਸ਼ਨ ਨਾ ਲੈ।
ਹਾਂ, ਤੁਸੀਂ ਮੰਗਾ ਕੇ ਦੇਣਾ। ਉਧਰ ਸਾਬਾ ਵੀ ਉਖੜੀਆਂ ਉਖੜੀਆਂ ਗੱਲਾਂ ਕਰਦਾ ਆ। ਪਤਾ ਤੁਹਾਨੂੰ ਵਿਪਨ ਨੇ ਫੋਨ ਕੀਤਾ ਉਹਨੂੰ ਬਿੱਲ ਵਾਲੇ ਪੈਸਿਆਂ ਵੱਲੋਂ ਵੀ ਬਿੱਲ ਤਾਰਨਾ ਵਾ।
ਹਾਂ। ਅੱਛਾ।
ਅਗਲਾ ਅੱਗੋਂ ਕਹਿੰਦਾ ਵਾ ਤੁਸੀਂ ਇੱਥੇ ਹੀਟਰ ਲਾਉਂਦੇ ਹੋ, ਪਹਿਲਾਂ ਤਾਂ ਏਦਾਂ ਇੰਨਾ ਕਦੀ ਬਿੱਲ ਆਇਆ ਨਹੀਂ ਆ। ਦੱਸ ਉਹਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ ਵੀ ਪਹਿਲਾਂ ਬਿੱਲ ਨਹੀਂ ਆਉਂਦਾ, ਹੁਣ ਬਿੱਲ ਆਉਣ ਲੱਗਾ ਵਾ। ਤੂੰ ਆਪ ਹੀ ਥੋੜਾ ਬਹੁਤਾ ਸੋਚ ਕੇ ਵੇਖ। ਜੇ ਵਿਪਨ ਨੇ ਦੱਸਿਆ ਉਹਨੂੰ ਵੀ ਉਹ ਅੰਦਰ ਏਸੀ ਲਾ ਕੇ ਪਈ ਰਹਿੰਦੀ ਆ, ਅਗਲਾ ਪੈਰਾਂ ਤੇ ਪਾਣੀ ਨੀ ਪੈਣ ਦਿੰਦਾ, ਉਹ ਵੀ ਮੈਨੂੰ ਲੱਗਦਾ ਇਹਨੇ ਗੱਲਾਂ 'ਚ ਲਿਆਂਦਾ ਵਾ।
ਵੇਖ ਲਾ, ਏਸੀ ਲਾ ਕੇ ਪਈ ਰਹਿੰਦੀ ਆ। ਹੁਣ ਵੀ ਬੈਠੀ ਹੋਣੀ ਏਸੀ ਲਾ ਕੇ, ਇਹ ਵੇਲੇ ਵੀ ਏਸੀ ਲਾ ਕੇ ਬੈਠੀ ਹੋਣੀ, ਤੇ ਹੁਣ ਤੇ ਮੌਸਮ ਬਦਲਿਆ, ਬੰਦਾ ਆਣ ਕੇ ਧੀ ਪੁੱਤ ਬਾਹਰ ਘੜੀ ਬਹਿੰਦਾ, ਕੋਈ ਕੰਮ ਧੰਦਾ ਹੀ ਮਾੜਾ ਮੋਟਾ ਲਾਗੂ ਕਰਦਾ।
ਮੰਮੀ, ਮੈਂ ਤੇ ਬਹਾਨੇ ਨਾਲ ਹੀ ਆਵਾਜ਼ ਮਾਰੀ ਸੀ ਵੀ ਆ ਜਾ ਇੱਥੇ ਬਹਿਨੇ ਆ।
ਆਹੋ।
ਪਰ ਨਾ, ਉਹ ਕਹਿੰਦੀ ਮੈਨੂੰ ਤਾਂ ਗਰਮੀ ਬੜੀ ਲੱਗਣੀ। ਮੰਮੀ, ਉਹਦੇ ਤੇ ਪਸੀਨੇ ਛੁੱਟਣ ਡੇ ਸੀ, ਇੱਥੇ 5 ਮਿੰਟ ਬੈਠੀ ਆ, ਉਸੇ ਵੇਲੇ ਭੱਜ ਗਈ ਅੰਦਰ ਫੇਰ।
ਆਹੋ, ਤੇ ਜੇ ਸ਼ਾਬੇ ਵਰਗੇ ਨੂੰ ਬੰਦਾ ਕਵੇ ਵੀ ਉਹਨੂੰ ਕਹਿ ਵੀ ਘੜੀ ਬਾਹਰ ਵਿਆਹ ਕਰੇ, ਏਸੀ ਘੱਟ ਲਾਇਆ ਕਰੇ, ਉਹਨੇ ਫੇਰ ਉਹਨੂੰ ਦੱਸ ਦੇਣਾ ਤੇ ਇਹਨੇ ਲੜਾਈ ਫੇਰ ਸਾਡੇ ਗਲ ਪਾਉਣੀ ਬੈਠੀ ਨੇ।
ਮੰਮੀ, ਉਹਨੂੰ ਦੱਸਣਾ ਕੀ ਆ, ਉਹ ਤੁਹਾਨੂੰ ਕੀ ਪਤਾ ਉਹ ਕਿੱਥੋਂ ਕਿੱਥੋਂ ਤੱਕ ਸਕੀਮਾਂ ਘੜੀ ਬੈਠਾ ਵਾ। ਮੈਨੂੰ ਤਾਂ ਲੱਗਦਾ ਇਹ ਸਾਰੀਆਂ ਚਾਲਬਾਜ਼ੀਆਂ ਹੀ ਇਹਦੀਆਂ ਵਾ।
ਚੱਲ ਪੂਜਾ, ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ, ਮੈਂ ਪਿਆਰ ਦਲਾਸੇ ਦੇ ਨਾਲ ਇਹਨੂੰ ਸਮਝਾ ਲੂੰਗੀ ਤੇ ਇਹਨੇ ਪਿਆਰ ਦਲਾਸੇ ਨਾਲ ਲਿਆ ਦੇਣਾ, ਮੰਗਵਾ ਦੂਗੀ ਸੈੱਟ। ਤੂੰ ਬੇਫਿਕਰੀ ਰਹਿ ਚੰਗਾ, ਤੂੰ ਨਾ ਟੈਨਸ਼ਨ ਲੈ ਕੋਈ ਵੀ। ਪੰਮ।
ਬੈਠੋ ਮੰਮੀ।
ਕੀ ਗੱਲ, ਲੰਮੀ ਪਈ, ਠੀਕ ਵਾ?
ਹਾਂਜੀ, ਠੀਕ ਜੇ।
ਅੱਛਾ, ਮੈਂ ਸੋਚਿਆ ਇਹ ਵੇਲੇ ਤੱਕ ਲੰਮੀ ਪਈ ਆ।
ਨਹੀਂ, ਓਦਾਂ ਹੀ ਲੰਮੇ ਪੈ ਗਈ ਬਾਹਰ, ਮੇਰੇ ਕੋਲ ਕੰਮ ਤੇ ਕੋਈ ਹੈ ਨਹੀਂ ਆ। ਸਬਜ਼ੀ ਪਾਣੀ ਤੇ ਮੰਮੀ ਬਣਿਆ, ਮੈਂ ਵੇਖ ਆਈ ਆ ਰਸੋਈ ਦੇ ਵਿੱਚ ਸਾਰਾ। ਤੇ ਆਟਾ ਮੈਂ ਗੁੰਨਤਾ ਵਾ।
ਅੱਛਾ।
ਸਿਰਫ ਫੁਲਕੇ ਹੀ ਚਾਰ ਲਾਉਣ ਵਾਲੇ ਆ ਤੇ ਮੈਂ ਕਿਹਾ ਚੱਲ ਕੋਈ ਨੀ, ਜਦੋਂ ਖਾਣੇ ਹੋਣਗੇ ਉਦੋਂ ਲਾ ਲੈਂਦੇ ਆ।
ਠੀਕ ਆ। ਤੂੰ ਏਦਾਂ ਲੰਮੀ ਪਈ ਆ, ਘੜੀ ਸਾਡੇ ਲਾਗੇ ਆ ਜਾਇਆ ਕਰ, ਨਹੀਂ ਜੀ ਜਾ ਲੱਗਦਾ ਤੂੰ ਦੱਸ ਦਿਆ ਕਰ, ਕੋਈ ਚੀਜ਼ ਦੀ ਕਿਸੇ ਦੀ ਲੋੜ ਹੁੰਦੀ ਆ ਤੁਹਾਡੇ ਲਾਗੇ ਉੱਥੇ ਵਿਆਹ ਖਲੋਇਆ ਕਰ ਆਪਣੀ ਭੈਣ ਲਾਗੇ ਘੜੀ ਪੁੱਤ, ਬਾਹਰ ਜੀ ਲੱਗ ਜਾਂਦਾ, ਇਸ ਤਰ੍ਹਾਂ ਆਰੇ ਲੱਗੇ ਰਹੀਦਾ।
ਕੋਈ ਨੀ ਮੰਮੀ, ਮੈਂ ਤੁਹਾਨੂੰ ਪਤਾ ਹੁਣੇ ਰਸੋਈ ਚੋਂ ਆਈ ਆ, ਦੀਦੀ ਵਿਹਲੇ ਬੈਠੇ ਸੀ ਬਾਹਰ ਤੇ ਮੈਂ ਕਿਹਾ ਚੱਲ ਕੋਈ ਨੀ ਬੈਠਾ ਤੇ ਉਹਨਾਂ ਨੂੰ ਕੀ ਤੰਗੀ ਦੇਣੀ ਆ, ਤੇ ਆਟਾ ਗੁੰਨ ਕੇ ਤਦੇ ਮੈਂ ਰੱਖ ਆਈ ਆ। ਤੇ ਤੁਸੀਂ ਗਏ ਕਿਤੇ?
ਆਹੋ, ਮੈਂ ਇੱਥੇ ਆ ਲਸਣ ਲੁਸਣ ਬਾਹਰ ਥਾਂ ਵੇਖਣ ਡਈ, ਲਸਣ ਵਾਸਤੇ ਬਾਹਰ ਬੈਠਾ ਬੈਠਾ।
ਤੇ ਦੀਦੀ ਨੂੰ ਨਾਲ ਲੈ ਜਾਣਾ ਸੀ ਨਾ, ਲਸਣ ਲੁਸਣ ਚੱਲ ਬੰਦਾ ਨਾਲ ਲਵਾ ਲੈਂਦਾ ਵਾ, ਘਰ ਦਾ ਕੰਮ ਤੇ ਸਾਰਾ ਮੈਂ ਕਰ ਹੀ ਲੈਣਾ ਹੁੰਦਾ ਵਾ।
ਚੱਲ ਉਹਨੇ ਮੈਂ ਕਦੀ ਬਾਹਰ ਨਹੀਂ ਨਾਲ ਡਾਇਆ ਤੇ ਚੱਲ ਆਪ ਕਰ ਲੈਂਦੀ ਆ ਜੇ ਮੈਂ ਇੰਨਾ ਕੁ।
ਤੇ ਮੰਮੀ ਫਿਰ ਕੀ ਆ, ਬਾਹਰ ਡਾਉਣ ਵਾਲੀ ਕਿਹੜੀ ਗੱਲ ਵਾ? 12-13 ਸਾਲ ਦੀਦੀ ਦੇ ਵਿਆਹ ਨੂੰ ਹੋ ਗਿਆ, ਸਗੋਂ ਨਾਲ ਰਸੋਈ ਪਾਣੀ ਤੇ ਚੱਲ ਮੈਂ ਕਰ ਲੈਣਾ ਹੁੰਦਾ, ਤੁਸੀਂ ਬਾਹਰ ਦਾ ਕੰਮ ਨਾਲ ਕਰਾਇਆ ਕਰੋ, ਨਾਲੇ ਬੰਦੇ ਨੂੰ ਥੋੜਾ ਆਸਰਾ ਹੁੰਦਾ, ਨਾਲੇ ਪਤਾ ਲੱਗਦਾ ਵਾ ਕਿਹੜੀ ਚੀਜ਼ ਕਿੱਦਾਂ ਲਾਉਣੀ ਤੇ ਕਿੱਦਾਂ ਨਹੀਂ ਲਾਉਣੀ।
ਚਲੋ ਕੋਈ ਗੱਲ ਨਹੀਂ, ਜਿੰਨਾ ਚਿਰ ਹੈਗੀ ਓਨਾ ਚਿਰ ਚੱਲਦਾ ਕੰਮ, ਜਦੋਂ ਨਾ ਸਾਹ ਹੋਣਗੇ ਤੇ ਫਿਰ ਤੁਸੀਂ ਆਪੇ ਹੀ ਕਰਨਾ।
ਆਹੋ, ਇਹ ਤੇ ਹੈ ਹੀ।
ਮੇਰੇ ਸਿਰ ਤੇ ਤੁਸੀਂ ਆਸ਼ ਲਓ ਜਿੰਨਾ ਚਿਰ ਤੱਕ ਲੈ ਜਾਂਦੇ। ਤੇ ਮੇਰੀ ਗੱਲ ਸੁਣ, ਉਹ ਨੂਰ ਆਉਂਦੀ ਨਹੀਂ, ਟਿਊਸ਼ਨ ਨਹੀਂ ਪੜ੍ਹਦੀ?
ਚਲੋ।
ਤੇ ਇੱਥੇ ਮੈਂ ਕਦੇ ਬੈਠੀ ਵੇਖੀ ਨਹੀਂ ਤੇਰੇ ਲਾਗੇ ਹੁਣ।
ਓ ਮੰਮੀ, ਨੂਰ ਆਉਂਦੀ ਨੀ ਟਿਊਸ਼ਨ ਤੇ? ਮੈਂ ਤੈਨੂੰ ਆਖਣ ਡਈ ਕਿ ਆਪਣੀਆਂ ਲਿਆ ਇੱਥੇ ਬੁੱਕਸ ਲਿਆ ਕਰ ਤੇ ਪੜ੍ਹਿਆ ਕਰ। ਤੇ ਮੰਮੀ ਤੁਸੀਂ ਫਿਰ ਕਹਿਣਾ ਮੈਨੂੰ ਕਹਿੰਦੀ ਆ, ਕੁੜੀ ਦਾ ਮਾਸਾ ਧਿਆਨ ਨਹੀਂ ਪੜ੍ਹਾਈ ਦੇ ਵਿੱਚ। ਇੱਥੇ ਵੀ ਬਹਿੰਦੀ ਹੈ ਨਾ ਤੇ ਉਹ ਫੋਨ ਵੇਖ ਵੇਖ ਕੇ ਉਹਨੇ ਸ਼ੈਤਾਨ ਕਰਤੀ, ਸਾਰਾ ਦਿਨ ਫੋਨ ਵੇਂਹਦੀ ਰਹਿੰਦੀ ਹੈ। ਇੱਥੇ ਵੀ ਪੁੱਠੇ ਸਿੱਧੇ ਹੱਥ ਏਦਾਂ ਏਦਾਂ ਕਰਕੇ ਮਾਰਦੀ ਰਹਿੰਦੀ ਹੈ। ਸਾਰਾ ਦਿਨ ਜੇ ਕਿਤਾਬ ਹੱਥ 'ਚ ਫੜੀ ਹੁੰਦੀ ਨਾ ਤਾਂ ਨਾਲ ਨਾਲ ਗਾਣੇ ਗਾਉਂਦੀ ਰਹਿੰਦੀ ਹੈ ਤੇ ਨਾਲ ਨਾਲ ਹੱਥ ਪੁੱਠੇ ਸਿੱਧੇ ਮਾਰਦੀ ਰਹਿੰਦੀ ਹੈ।
ਭਾਵੇਂ ਇਦਾਂ ਦਾ ਤਾਂ ਕਦੀ ਸੁਣਿਆ ਨਹੀਂ। ਉਹ ਸਕੂਲ 'ਚ ਵੀ ਮੈਡਮਾਂ ਬੁਲਾ ਕੇ ਕਹਿੰਦੀਆਂ ਕਿ ਕੁੜੀ ਤੁਹਾਡੀ ਪੜ੍ਹਾਈ ਦੇ ਵਿੱਚ ਬਹੁਤ ਸੋਹਣੀ ਹੈ, ਤੇ ਉਹ ਫੋਨ ਤੇ ਉਹ ਕੰਮ ਕੁਮ ਆਉਂਦਾ ਵਾ ਨਾ, ਉਹਦੀ ਆਦਤ ਬਣੀ ਫੋਨ ਤੋਂ ਕੰਮ ਵੇਂਹਦੀ ਰਹਿੰਦੀ ਆ।
ਮੰਮੀ, ਮੈਂ ਕਿਹੜੀ ਦੁਸ਼ਮਣ ਆ ਜਿਹੜੀ ਕੋਈ ਮਾੜੀ ਗੱਲ ਕਰਨੀ ਆ? ਤੁਸੀਂ ਕਿਹੜਾ ਕਦੇ ਗਏ ਹੋ ਸਕੂਲੇ? ਪੇਰੈਂਟਸ ਮੀਟਿੰਗ ਤੇ ਤਾਂ ਮੰਮੀ ਡੈਡੀ ਜਾਂਦੇ ਆ ਨਾ, ਹੁਣ ਤੁਹਾਨੂੰ ਥੋੜਾ ਉਹਨੇ ਆਣ ਕੇ ਇੰਨੀ ਗੱਲ ਕਹਿਣੀ ਆ। ਮੈਂ ਫੇਰ ਨਹੀਂ ਕਹਿੰਦੀ, ਜੇ ਮੈਂ ਕਿਹਾ ਨਾ ਨੂਰ ਨੂੰ ਕੋਈ ਗੱਲ ਤਾਂ ਤੁਸੀਂ ਫਿਰ ਕਹਿਣਾ ਵਾ ਕਿ ਨੂਰ ਨੇ ਮੇਰੀ ਪੋਤੀ ਪੜ੍ਹਦੀ ਹੈ ਤੇ ਤੂੰ ਡਈ ਆ ਜਾਣ ਕੇ ਕੰਮ ਖਰਾਬ ਕਰਨ। ਤੇ ਬਾਕੀ ਕੋਈ ਗੱਲ ਨਹੀਂ, ਮੈਂ ਪੜ੍ਹਾ ਲਿਆ ਕਰੂੰਗੀ ਉਹਨੂੰ, ਕਿਹਾ ਕਰੋ ਵਿਆਹ ਕਰੇ ਤੇ ਮੈਂ ਪੜ੍ਹਾਇਆ ਕਰੂੰਗੀ।
ਨਹੀਂ, ਉਹਨੂੰ ਤੂੰ ਪਿਆਰ ਦਲਾਸੇ ਨਾਲ ਆਵਾਜ਼ ਮਾਰਿਆ ਕਰ ਤੇ ਉਹਨੂੰ ਪੜ੍ਹਾਇਆ ਕਰ ਪੁੱਤ। ਜੇ ਉਹ ਪੜ੍ਹੂਗੀ, ਤੂੰ ਪੜ੍ਹਾਏਂਗੀ ਤੇ ਤੇਰੀ ਵੀ ਸ਼ਾਬਾਸ਼ੀ ਹੋਊਗੀ ਕਿ ਚੱਲ ਚਾਚੀ ਘਰ ਪੜ੍ਹਾਉਂਦੀ ਆ। ਤੇ ਨਾਲੇ ਬਾਹਰ ਖਰਚਾ ਬੜਾ ਮੰਗਦੀਆਂ ਵਾ, ਤੇ ਉਹ ਖਰਚਾ ਬਚੂ ਸਾਡਾ ਟਿਊਸ਼ਨ ਦਾ, ਤੇ ਦੂਜਾ ਚੱਲ ਉਹ ਵੀ ਪੜ੍ਹਾਈ 'ਚ ਕੋਈ ਨੰਬਰ ਚੰਗੇ ਲੈ ਜੂਗੀ ਤੇ ਉਹਨੂੰ ਵੀ ਸ਼ਾਬਾਸ਼ੀ ਮਿਲੂਗੀ।
ਚਲੋ ਕੋਈ ਨਹੀਂ, ਹੁਣ ਵੀ ਮੈਨੂੰ ਲੱਗਦਾ ਗੇਟੋਂ ਬਾਹਰ ਖੇਡਣ ਡਈ ਹੈ ਨਿਆਣਿਆਂ ਦੇ ਨਾਲ। ਜਾਓ ਤੁਸੀਂ ਮਾਰ ਦਿਓ ਆਵਾਜ਼, ਲੈ ਆਵੇ ਆਪਣੀਆਂ ਕਿਤਾਬਾਂ ਤੇ ਇੱਥੇ ਬਵੇ ਮੇਰੇ ਲਾਗੇ ਆ ਕੇ।
ਆਹੋ ਚੱਲ ਘੜੀ ਖੇਡਣ ਨੂੰ ਵੀ ਨਿਆਣੇ ਨੂੰ ਟਾਈਮ ਚਾਹੀਦਾ, ਤੇ ਤੂੰ ਟਿਊਸ਼ਨ ਪੜ੍ਹਾ ਦਿਆ ਕਰ ਮੇਰੀ ਧੀ, ਚੰਗਾ?
ਚਲੋ ਕੋਈ ਨਹੀਂ।
ਲੈ ਪਾਮਾ, ਮੈਨੂੰ ਤੇ ਚੇਤਾ ਪੁੱਤ ਭੁੱਲ ਗਿਆ। ਤੇ ਚੱਲ ਨਾ ਕਿਸੇ ਵੇਲੇ ਤੇਰੀ ਭੈਣ ਨੂੰ ਮਿਲ ਆਈਏ ਤੇ ਨਾਲੇ ਉਹ ਸੈੱਟ ਤੇਰਾ ਲੈ ਆਵਾਂਗੇ ਤੇ ਨਾਲੇ ਮਿਲ ਗਿਲ ਆਈਏ। ਮੇਰਾ ਵੀ ਜੀ ਕਰਦਾ ਮਿਲਣ ਨੂੰ। ਉਹਨੇ ਕਹਿਣਾ ਇੰਨਾ ਚਿਰ ਹੋ ਗਿਆ ਤੇ ਸੱਸ ਉਹਦੀ ਕਿਤੇ ਮਿਲਣ ਨਹੀਂ ਆਈ। ਤੇ ਹੈਂ ਬਹਾਨੇ ਨਾਲ ਮਿਲ ਗਿਲ ਆਵਾਂਗੇ, ਵਿਪਨ ਨੂੰ ਲੈ ਜਾਵਾਂਗੇ ਨਾਲ।
ਚਲੋ ਕੋਈ ਗੱਲ ਨਹੀਂ, ਚੱਲ ਜਾਂਗੇ। ਹਾਂਜੀ ਹਾਂਜੀ, ਕੋਈ ਮਾਈ ਵੀ ਨਾ ਆਂਦੇ ਨਾ ਦੋ ਮੂੰਹੀ ਦਮੋਹੀ ਹੁੰਦੀ ਆ, ਉਹ ਹਿਸਾਬ ਹੀ ਮਾਤਾ ਦਾ ਵੀ। ਪੁੱਤ ਜਾ ਕੇ ਤੇਰੀ ਭੈਣ ਨੂੰ ਮਿਲ ਆਵਾਂਗੇ। ਭੈਣ ਨੂੰ ਮਿਲਣ ਨੂੰ ਜੀ ਕਰਨ ਡਿਆ ਕਿ ਸੈੱਟ ਵੇਖਣ ਨੂੰ ਜੀ ਕਰਨ ਡਿਆ? ਪਤਾ ਨੀ ਕੀ ਇਹਨਾਂ ਨੂੰ ਹੋ ਗਿਆ ਈ। ਉਤੋਂ ਹੋਰ ਬਿਪਤਾ ਪਾਈ ਜਾਂਦੀ ਆ, ਕੁੜੀ ਨੂੰ ਪੜ੍ਹਾ ਦੇ। ਵਿਹਲੀ ਆ ਮੈਂ ਕੁੜੀ ਨੂੰ ਪੜ੍ਹਾਉਣ ਵਾਸਤੇ? ਉਹ ਤਾਂ ਅੱਗੇ ਆਪਣੀ ਆਪਣੀ ਕੁੜੀ ਦਾ ਤਾਰੀਫਾਂ ਕਰਦੀ ਹੈ, ਮੇਰੀ ਕੁੜੀ ਬੜੀ ਹੁਸ਼ਿਆਰ ਵਾ, ਪੜ੍ਹਾ ਲਏ ਆਪੇ ਕਿ। ਉਦੋਂ ਤੇ ਜ਼ਬਾਨ ਇੰਨੀ ਚੱਲਦੀ, ਸਾਰਾ ਦਿਨ ਨਹੁੰ ਸੱਸ ਰੁੰਝਣ ਕਰਦੀਆਂ ਰਹਿੰਦੀਆਂ, ਪੜ੍ਹਾ ਨਹੀਂ ਸਕਦੀ। ਹੁਣ ਆ ਜਾਣਾ ਫਿਰ ਇੱਥੇ ਕਿਤਾਬਾਂ ਲੈ ਕੇ। ਮੈਂ ਵੀ ਨਹੀਂ ਪੜ੍ਹਾਉਣੀ, ਆਪੇ ਆਪਣਾ ਕੰਮ ਕੁੰਮ ਲਿਖਦੀ ਰਹੂ। ਮੈਂ ਕਿਹੜਾ ਠੇਕਾ ਲਿਆ ਇਹਦਾ, ਕਿਤੇ ਗਾੜੀ ਤਨਖਾਹ ਦੇਣੀ ਇਹਨਾਂ ਨੇ ਮੈਨੂੰ।
ਪੂਜਾ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਕਰਨਾ ਕੀ ਆ, ਰਸੋਈ ਦਾ ਕੰਮ ਕੁਮ ਨਿਬੇੜ ਕੇ ਆਈ ਸੀ।
ਆਹੋ ਚੱਲ ਕਿੰਨਾ ਹੀ ਪੈ ਜਾਂਦਾ ਕੰਮ ਹਨਾ ਰਸੋਈ ਦਾ।
ਆਹੋ, ਜਦੋਂ ਇਕੱਲੇ ਬੰਦੇ ਨੇ ਕਰਨਾ ਹੋਏ ਫਿਰ ਤੇ ਕਿੰਨਾ ਹੀ ਹੁੰਦਾ ਵਾ।
ਕਿੰਨਾ ਹੀ ਪੈ ਜਾਂਦਾ ਇਕੱਲੇ ਬੰਦੇ ਨੂੰ।
ਤੇ ਜੇ ਕੋਈ ਹੱਥ ਲਾ ਦੇ ਨਾਲ ਤੇ ਫਿਰ ਤੇ ਹੋ ਜਾਂਦਾ ਝੱਟੋ।
ਹੁਣ ਚੱਲ ਜਿੰਨੇ ਕੁ ਜੋਗੀ ਹੈਗੀ ਤੇ ਮੈਂ ਤੇਰੇ ਨਾਲ ਕਰ ਲੈਨੀ ਆ। ਤੇ ਉਹ ਛੱਡ ਖਹਿੜਾ, ਉਹਨੂੰ ਮੈਂ ਪੰਮ ਨੂੰ ਕਹਿ ਕੇ ਆਈ ਸੀ ਵੀ ਨੂਰ ਨੂੰ ਟਿਊਸ਼ਨ ਪੜ੍ਹਾ ਦਿਆ ਕਰ।
ਹੂੰ।
ਤੇ ਕਹਿੰਦੀ ਵੀ ਪੜ੍ਹਾ ਦਿਆ ਕਰੂੰਗੀ, ਤੇ ਤੂੰ ਘਲਾਇਆ ਕਰ ਉਹਨੂੰ, ਭਾਲਿਆ ਕਰ ਕਹਿ ਕੇ ਉਹਦੇ ਲਾਗੇ।
ਨਹੀਂ ਮੰਮੀ, ਰਹਿਣ ਦੋ, ਹੁਣ ਨੀ ਮੈਂ ਉਹਦੇ ਕੋਲ ਕੁੜੀ ਨੂੰ ਭੇਜਣਾ ਹੈਗਾ। ਮੈਂ ਕੀਤੀ ਉੱਥੇ ਟਿਊਸ਼ਨ ਵਾਲੀ ਨਾਲ ਗੱਲ, ਉਹਦੇ ਕੋਲ ਹੀ ਭੇਜਣਾ ਵਾ, ਆਪੇ ਉਹਨੇ ਪੜ੍ਹਾ ਦਿਆ ਕਰਨਾ ਵਾ, ਬੜਾ ਸੋਹਣਾ ਪੜ੍ਹਾ ਦਿੰਦੀ ਆ ਉਹ।
ਆਹੋ ਚੱਲ ਤੂੰ ਘਲਾ ਭਾਲ ਤੇ ਸਹੀ ਇਹਦੇ ਲਾਗੇ, ਨਾ ਪੜ੍ਹਾਊਗੀ ਤੇ ਫਿਰ ਮੈਂ ਮੁੜ ਕੇ ਪੁੱਛ ਲੂੰਗੀ ਉਹਨੂੰ।
ਨਹੀਂ ਮੰਮੀ, ਅਸੀਂ ਬਾਰ-ਬਾਰ ਇਹਨੂੰ ਥੋੜਾ ਪੁੱਛੀ ਜਾਣਾ ਵਾ। ਫਾਇਦਾ ਕੀ ਹੈ ਜਦੋਂ ਇੱਕ ਵਾਰੀ ਬੰਦੇ ਨੇ ਹਟਾ ਹੀ ਦਿੱਤਾ ਵਾ ਤੇ ਫਿਰ ਕਾਹਦੇ ਵਾਸਤੇ ਬਾਰ-ਬਾਰ ਤਰਲੇ ਲੈਣੇ ਆ ਅਸੀਂ। ਅੱਗੇ ਨੀ ਨੂਰ ਦੱਸ ਬਾਹਰ ਪੜ੍ਹਦੀ ਸੀ, ਅੱਗੇ ਵੀ ਤੇ ਉੱਥੇ ਹੀ ਪੜ੍ਹਾਉਂਦੇ ਰਹੇ ਆ।
ਆਹੋ ਚੱਲ ਮੈਂ ਤੇ ਸੋਚਿਆ ਚੱਲ ਜਿਹੜਾ 1500 ਬਚੂ ਉਹੀ ਸਹੀ, ਚੱਲ ਹੋਰ ਕੋਈ ਖਰਚਾ ਕਰ ਲੈਂਦਾ ਬੰਦਾ ਇਸ ਤਰ੍ਹਾਂ। ਘਰ 'ਚ ਪੜ੍ਹੀ ਆ ਤੇ ਇਹਦਾ ਪੜ੍ਹੀ ਦਾ ਕੀ ਫਾਇਦਾ ਵਾ ਫਿਰ, ਇੰਨਾ ਵੀ ਨੀ ਇਹਨੇ ਕਰਨਾ ਤੇ।
ਮੰਮੀ, ਜੇ ਹੈ ਉਹ ਸੋਚ ਉਹਨੂੰ ਆਵੇ ਤੇ ਫੇਰ ਮਜ਼ਾ ਤੇ ਤਾਂ ਆ ਨਾ ਜੇ ਉਹ ਆਪ ਕਵੇ ਵੀ ਮੇਰਾ ਪੜ੍ਹੀ ਦਾ ਕੀ ਫਾਇਦਾ, ਮੈਂ ਘਰ ਬੱਚੇ ਪੜ੍ਹਾ ਸਕਦੀ ਆ।
ਆਹੋ। ਤੇ ਉਹ ਆਖਣ ਡਈ ਆਂਦੀ ਜੋ ਨੂਰ ਤੇ ਆਪ ਨੀ ਮੇਰੇ ਲਾਗੇ ਆਉਂਦੀ, ਮੈਂ ਤਾਂ ਪੜ੍ਹਾਉਂਦੀ ਆਪ ਨੀ ਆਉਂਦੀ ਸਗੋਂ। ਚੱਲ ਨਿਆਣੇ ਨੂੰ ਸਮਝਾ ਸਮਝੂ ਕੇ ਬੰਦਾ
ਰਹਿਣ ਦੋ ਮੰਮੀ, ਹੁਣ ਤੇ ਮੈਨੂੰ ਨੀ ਉਹਦੀਆਂ ਗੱਲਾਂ ਦਾ ਯਕੀਨ ਹੁੰਦਾ। ਹੁਣ ਤੇ ਉਹਨੂੰ ਭਾਵੇਂ ਜੋ ਮਰਜ਼ੀ ਕਹੀ ਜਾਵੇ ਹਾਂ, ਅਹੇ ਮੇਰੇ ਲਾਗੇ ਨੀ ਆਉਂਦੀ। ਕੁੜੀ ਨੂੰ ਓਦਣ ਉਹਨੇ ਆਪ ਬਾਹਰ ਕੱਢਿਆ ਕਮਰੇ ਚੋਂ ਵੀ ਤੂੰ ਖਲਾਰਾ ਪਾਈ ਜਾਨੀ ਆ, ਕੀ ਕਰਨ ਡਈ ਖਲਾਰਾ ਉਹਨੇ ਕਾਹਦਾ ਪਾਉਣਾ, ਉਹ ਕਿਹੜੀ ਨਿੱਕੀ ਜਿਹੀ ਨਿਆਣੀ ਆ ਵੀ ਜਿਹੜਾ ਉਹਨੇ ਖੇਡ ਖੇਡ ਖਲਾਰਾ ਪਾਉਣਾ ਉੱਥੇ। ਪੜਨ ਨੀ ਡਈ ਸੀ ਬਹਿ ਕੇ ਉਹ।
ਖਲਾਰਾ ਖਲਾਰਾ ਕਾਹਦਾ ਪਾਉਣਾ, ਸਗੋਂ ਇਹਦੇ ਲਾਗੇ ਆਰੇ ਲੱਗੀ ਰਹਿੰਦੀ, ਗੱਲਾਂ ਬਾਤਾਂ ਮਾਰਦੀ ਰਹਿੰਦੀ ਆ ਤੇ ਖਲਾਰਾ ਕਾਹਦਾ ਹੋਣਾ।
ਮੰਮੀ, ਉਹਨੂੰ ਨਹੀਂ ਪਸੰਦ ਹੈਗਾ ਨੂਰ ਉਹਦੇ ਲਾਗੇ ਬਵੇ, ਓਦਾਂ ਹੀ ਪਤਾ ਨੀ ਤੁਹਾਨੂੰ ਕਹਿ ਦਿੰਦੀ ਹੈ ਤੇ।
ਚਲੋ ਦਿਮਾਗ ਹੀ ਪੁੱਠਾ ਉਹਦਾ ਵੀ ਕੀ ਕਰੀਏ। ਤੇ ਉਹ ਚੱਲ ਛੱਡ ਖੇੜੇ ਇਹ ਵੀ ਗੱਲ ਦਾ, ਤੇ ਉਹ ਮੈਂ ਆਖਣ ਡਈ ਵੀ ਇਹਨੂੰ ਮੈਂ ਹਾਰ ਵੱਲੋਂ ਆਖਿਆ ਸੀ ਤੇ ਕਹਿੰਦੀ ਕੋਈ ਨੀ ਮੈਂ ਦੇ ਡੰਗ ਚ ਮੰਗਾ ਦਿੰਨੀ ਆ।
ਮੰਮੀ, ਕਹਿੰਦੀ ਆ ਮੰਗਾ ਦਿੰਨੀ ਆ?
ਆਹੋ ਨਹੀਂ ਕਹਿਣ ਡਈ, ਕਹਿੰਦੀ ਮੰਗਾ ਦਿੰਨੀ ਆ ਕੋਈ ਨੀ।
ਤੇ ਫਿਰ ਤੁਸੀਂ ਉਹਨੂੰ ਕਹਿਣਾ ਸੀ ਨਾ, ਚੱਲ ਅੱਜ ਹੀ ਜਾ ਕੇ ਲੈ ਆਉਂਦੇ ਆ।
ਉਹ ਕਿਸ ਤਰ੍ਹਾਂ ਮੈਂ ਕਿਹਾ ਨੀ ਗਾ ਅਜੇ, ਚੱਲ ਕਹਿ ਕੇ ਵੇਖ ਲੈਂਦੀ ਕੀ ਆਂਦੀ, ਜੇ ਅੱਜ ਹੀ ਲਿਆ ਦੂਗੀ ਤੇ ਕੋਈ ਭੈਣ ਨੇ ਆਉਣਾ ਹੋਊਗਾ ਕਿਸੇ ਕੋਲ ਮੰਗਾ ਦੂ, ਕੋਈ ਪਤਾ ਵੀ ਨੀ ਇਹਦਾ। ਦੱਸੇ
ਤੁਸੀਂ ਵੀ ਓਦਾਂ ਵੈਸੇ ਨਾ ਜਾਣ ਕੇ ਢਿੱਲ ਪਾ ਆਏ ਆ, ਜੇ ਮਹਾ ਮਹਾ ਮੰਨੀ ਸੀ ਤੇ ਤੁਸੀਂ ਕਹਿ ਦੇਣਾ ਸੀਗਾ, ਜਿਹੜਾ ਕੰਮ ਹੁੰਦਾ ਉਹੋ ਹੀ ਚੰਗਾ।
ਮਹਾ ਮਹਾ ਕੀ ਮੰਨੀ, ਹੁਣ ਉਹਨੂੰ ਆਖਿਆ ਤੇ ਹੁਣ ਕੀ ਕਰਾਂ, ਉਹਦੇ ਸੋਟਾ ਥੋੜਾ ਉਹਦੇ ਮਾਰ ਦੇਣਾ। ਹੁਣ ਜੋ ਕਹਿਣ ਡਈ ਵੀ ਲਿਆ ਦੂੰਗੀ, ਚੱਲ ਲਿਆ ਦੂੰਗੀ, ਤੂੰ ਵੀ ਇੱਕ ਦੋ ਦਿਨ ਹੁਣ ਸਬਰ ਜਿਹਾ ਕਰ ਲਾ ਖਾਂ।
ਮੰਮੀ, ਸਬਰ ਹੀ ਕੀਤੇ ਦਾ ਆ ਤੇ 2-3 ਮਹੀਨੇ ਇਹਦੇ ਕੋਲ ਹੀ ਪਿਆ ਹਾਰ।
ਉਹ ਤੇ ਫਿਰ ਹੁਣ ਪੂਜਾ ਕੀ ਕਰਦੇ, ਸਾਡੀ ਖਰਚੇ ਤੋਂ ਹੱਥ ਤੰਗ ਜਿਹਾ ਸੀ ਤੇ ਚੱਲ ਸਾਨੂੰ ਕਰਕੇ ਪਾਉਣਾ ਪਿਆ, ਉਹਨੂੰ ਥੋੜਾ ਹੀ ਦੱਸਿਆ ਸੀ ਵੀ ਤੇਰਾ ਵਾ। ਤੇ ਚੱਲ ਜੇ ਹੁਣ ਕਹਿਣ ਡਈ, ਜਿੱਥੇ ਇੰਨਾ ਟਾਈਮ ਕੱਢਿਆ ਹੋਰ ਦਿਹਾੜੀ ਦੋ ਦਿਨ ਕੱਢ ਲਾ। ਲਿਆ ਆਹੋ।
ਚਲੋ ਕੋਈ ਨੀ, ਤੁਸੀਂ ਕਹਿੰਦੇ ਹੋ ਤੇ 2 ਦਿਨ ਹੋਰ ਕੱਢ ਲੈਨੇ ਆ।
ਆਹੋ ਕੋਈ ਨੀ ਲਿਆ ਦੂੰਗੀ ਹਾਰ ਦੀ ਤੇ ਚੱਲ ਮੇਰੀ ਜ਼ਿੰਮੇਵਾਰੀ ਹੈ ਨਾ, ਜਿੱਦਾਂ ਮਰਜ਼ੀ ਤੈਨੂੰ ਹਾਰ ਹੀ ਚਾਹੀਦਾ। ਚੱਲ ਠੀਕ ਹੈ, ਬਹਿ ਫਿਰ ਕਰ ਲਾ ਘੜੀ ਆਰਾਮ, ਤੂੰ ਵੀ ਥੱਕੀ ਹਾਰੀ ਆਈ ਰਸੋਈ ਚ।
ਮੰਮੀ ਪਤਾ ਨੀ ਕਿੱਥੇ ਗਈ। ਮੰਮੀ, ਮੰਮੀ, ਆ ਗੱਲ ਸੁਣੋ ਜਰਾ ਮੇਰੀ।
ਹਾਂ ਵਿਕਰਮ ਪੁੱਤ।
ਬਹਿ ਜਾਓ।
ਹਾਂ।
ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ, ਕਾਹਦੀ?
ਮੈਂ ਬਾਅਦ 'ਚ ਠੰਡ ਠੁੰਡ ਸ਼ੁਰੂ ਹੋਣ ਵਾਲੀ ਆ।
ਆਹ।
ਤੇ ਉਹ ਬਾਥਰੂਮਾਂ ਦਾ ਮੈਂ ਕਹਿੰਦਾ ਕੰਮ ਨਾ ਕਰ ਹੀ ਲਈਏ ਉਹ ਢੋਆ ਢੋਆਈ ਦਾ।
ਆਹੋ ਮੈਂ ਵੀ ਆਖਣ ਡਈ ਕਿ ਉਹ ਨਿਬੜ ਜੇ ਚੰਗਾ ਹੀ ਆ ਹਨਾ।
ਹਾਂਜੀ ਹਾਂਜੀ।
ਤੇ ਨਾਲੇ ਨਾ ਆਏ ਗਏ ਨੂੰ ਵੀ ਬੜੀ ਤੰਗੀ ਤੇ ਆਪ ਨੂੰ ਵੀ ਬੜੀ ਤੰਗੀ ਆ ਹਨਾ।
ਆਹੋ ਉਹੀ ਨਾ, ਤੇ ਬਾਅਦ ਚ ਠੰਡ ਵੀ ਹੋ ਜਾਣੀ ਆ।
ਹੋਰ ਠੰਡ ਹੋ ਜਾਣੀ ਤੇ ਬੁਰਾ ਜਿਹਾ ਲੱਗਦਾ ਵਾ, ਬਹੁਤਾ ਹੀ ਬੁਰਾ ਗੰਦ ਜਿਹਾ ਹੀ ਆ, ਵੇਖਣ ਵਾਲਾ ਵੀ ਆਉਂਦਾ ਤੇ ਪਹਿਲਾਂ ਬਾਥਰੂਮ ਲੱਭਦਾ ਰਹਿੰਦਾ ਕਿੱਧਰ ਆ ਗਲੀ ਦੇ ਵਿੱਚ ਹਨਾ।
ਉਹ ਗੱਲ ਨਾ, ਹੁਣ ਤੇ ਸਮੇਂ ਤੁਹਾਨੂੰ ਪਤਾ ਬਦਲ ਗਏ ਆ।
ਹਾਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਨੂੰਹਾਂ ਧੀਆਂ ਛੱਤ ਛੁੱਤ ਹੋਣ ਤੇ ਚੱਲ ਬੰਦਾ ਹਨਾ ਆਪਣਾ ਲੀੜਾ ਕੱਪੜਾ ਧੋ ਲੈਂਦੀ ਆ, ਤੇ ਇਸ ਤਰ੍ਹਾਂ ਦੀ ਛੱਤ ਤੋਂ ਬਿਨਾਂ ਬੜਾ ਬੁਰਾ ਹਾਲ।
ਹੂੰ। ਆਹੋ ਚਲੋ ਕੋਈ ਨੀ, ਚੰਗਾ ਜਿਹਾ ਮਿਸਤਰੀ ਲੱਭ ਕੇ ਨਾ ਤੇ ਫਿਰ ਕਰਕੇ ਗੱਲ ਠੇਕਾ ਹੀ ਮਾਰ ਲਾਂਗੇ।
ਆਹੋ।
ਆਹੋ, ਠੇਕਾ ਮੈਂ ਪੁੱਛ ਲਈ ਕਿਸੇ ਮਿਸਤਰੀ ਨੂੰ।
ਆਹੋ।
ਤੇ ਠੇਕੇ ਦੀ ਗੱਲ ਕਰ ਲਈ।
ਹਾਂਜੀ ਹਾਂਜੀ।
ਨਾਲੇ ਆਹ ਢਾਹ ਦਾਂਗੇ ਨਾ ਬਰਾਂਡਾ ਜਿਹੜਾ, ਇਹਦੇ ਡੰਗ ਚ ਢਵਾ ਦਿੰਦੇ ਆ ਫਿਰ।
ਆਹੋ, ਢਾਹ ਕੇ ਤੇ ਫਿਰ ਇਹ ਆ ਵੀ ਚਲੋ ਉਹਨੇ ਤਾਂ ਫਿਰ ਸਬਜ਼ੀ ਸੁਬਜ਼ੀ ਬੀਜ ਦਾਂਗੇ।
ਹਨਾ। ਆਹੋ, ਪਰਸੋਂ ਕੁ ਤੱਕ ਢਾਹ ਦਿੰਦੇ ਆ, ਢਾਹ ਕੇ ਤੇ ਮਿੱਟੀ ਪਾ ਦਾਂਗੇ ਤੇ ਨਾਲੇ ਜਿਹੜੀ ਵੀ ਇਹੋ ਇੱਟ ਵਾ ਤੇ ਇਹੋ ਕੰਮ ਆ ਜੂਗੀ ਬਾਥਰੂਮ ਦੀ।
ਹੂੰ। ਹਾਂ, ਨਹੀਂ, ਇਹ ਤਾਂ ਮੰਮੀ ਚੰਗੀ ਭਲੀ ਹੈ।
ਚੰਗੀ ਆ ਇੱਟ, ਬੜੀ ਪੱਕੀ ਨਾਲੇ ਤੇ।
ਆਹੋ, ਇਹ ਤਾਂ ਵਧੀਆ ਵਾ ਤੇ ਚਲੋ ਕੋਈ ਨੀ, ਫਿਰ ਛੇੜ ਲੈਂਦੇ ਕੰਮ ਥੋੜੇ ਦਿਨ ਤੱਕ, ਹੋਰ ਕੀ ਆ।
ਆਹੋ, ਤੇ ਦੋ ਟਰਾਲੀਆਂ ਮਿੱਟੀ ਦੀਆਂ ਪਾ ਕੇ ਤੇ ਮੁੜ ਕੇ ਤੇ ਚੱਲ ਸਬਜ਼ੀ ਭਾਜੀ ਕੋਈ ਲਸਣ ਲੁਸਣ ਲਾ ਲਾਂਗੇ ਓਨਾ ਚਿਰ।
ਆਹੋ, ਤੇ ਹੋਰ ਕੀ, ਘਰ ਦੀ ਸਬਜ਼ੀ ਨੂੰ ਮਾਣ ਹੈਗੀ।
ਆਹੋ, ਵਿਹਲੀ ਜਗ੍ਹਾ ਨੇ ਕੀ ਕਰਨਾ। ਤੇ ਕੋਈ ਸਬਜ਼ੀ ਸੁਬਜ਼ੀ ਬੀਜਾਂਗੇ, ਘਰ ਦੀ ਸਬਜ਼ੀ ਬਣਾਵਾਂਗੇ, ਖਾਵਾਂਗੇ ਤੇ ਚੱਲ ਕੋਈ ਕੋਈ ਫਾਇਦਾ ਹੁੰਦਾ ਹੀ ਆ, ਨਾਲੇ ਘਰ ਦੀ ਸਬਜ਼ੀ ਚੰਗੀ ਉਸ ਤਰ੍ਹਾਂ।
ਆਹੋ, ਨਹੀਂ ਫਾਇਦਾ ਹੀ ਆ। ਹਾਂਜੀ। ਹਾਂ।
ਚੱਲ ਤੂੰ ਕਹਿ ਦੀ ਉਹਨੂੰ, ਦਿਹਾੜੀ ਵਾਲੇ ਨੂੰ ਵੀ ਕਹਿ ਦੀ ਕਿਸੇ ਨੂੰ।
ਕੋਈ ਨੀ, ਮੈਂ ਕਰ ਲੈਣਾ ਗੱਲ।
ਤੇ ਆਪ ਕੋਲ ਤੇ ਇੰਨਾ ਟਾਈਮ ਨਹੀਂ ਹੁੰਦਾ ਕਿ ਆਪ ਨੂੰ ਢਾਹ ਲਾਂਗੇ।
ਹਾਂ, ਕੀ ਬਣਾਉਣ ਲੱਗੇ ਅੱਜ ਤੁਸੀਂ?
ਹਨਾ।
ਬਣਾਉਣਾ ਕੀ, ਦਾਲ ਬਣਾਉਣ ਲੱਗੀ ਮੈਂ ਤੇ।
ਅੱਛਾ।
ਬਣਾਉਣ ਨੂੰ ਸਬਜ਼ੀ ਤੇ ਕੋਈ ਲੱਭਦੀ ਨਹੀਂ ਆ ਤੇ ਮੈਂ ਦਾਲ ਹੀ ਬਣਾ ਲੈਣੀ ਆ।
ਉਹ ਵੇਖ ਦਾਲ ਬਣਾਉਣੀ ਦਾਲ ਬਣਾ ਲਈ, ਚਣੇ ਬਣਾਉਣੇ ਹੋਣਗੇ ਚਣੇ ਬਣਾ ਲਈ ਜੋ ਤੇਰਾ ਜੀ
ਨਹੀਂ, ਚਣੇ ਫਿਰ ਮੰਮੀ ਤੁਹਾਨੂੰ ਪਤਾ ਭਿਉਂ ਕੇ ਰੱਖਣੇ ਪੈਂਦੇ ਪਹਿਲਾਂ, ਉਹਨਾਂ ਨੂੰ ਟਾਈਮ ਬੜਾ ਲੱਗਦਾ ਫਿਰ।
ਬਾਕੀ ਹਾਂ, ਚੱਲ ਕੋਈ ਨੀ, ਦਾਲ ਹੀ ਬਣਾ ਲੈ।
ਆਹ।
ਇੱਕ ਤਾਂ ਮੰਮੀ ਕੀੜੀਆਂ ਬੜੀਆਂ ਹੋ ਗਈਆਂ, ਵੇਖ ਲਓ। ਅੰਮਾ ਮੰਜਿਆਂ ਤੇ ਵੀ।
ਇਹ ਕੀੜੀਆਂ ਘਰ ਘਰ ਹੀ ਬੜੀਆਂ, ਹੁਣ ਅਸੀਂ ਕਹਿ ਦਿੰਦੇ ਸਾਡੇ ਘਰ ਹੀ, ਪਰ ਸਾਰੇ ਬੜੀਆਂ ਵਾ, ਕੰਧਾਂ ਭਰੀਆਂ ਕੀੜੀਆਂ ਦੀਆਂ, ਲੈਣਾਂ ਲੱਗ ਲੱਗ ਕੇ ਆਉਂਦੀਆਂ।
ਤੁਸੀਂ ਕਿੱਥੇ ਗਏ ਦੇ ਸੀ?
ਮੈਂ ਬਾਹਰੋਂ ਗਿਆ ਯਾਰ। ਤੇ ਉਹ ਸਲਾਹ ਇਹੋ ਕਰਨ ਡਿਆ ਮੰਮੀ ਨਾਲ ਵੀ ਉਹ ਕਰ ਲਈਏ ਢੋਆ ਢੋਆਈ ਵਾਲੀ ਬਾਥਰੂਮਾਂ ਦੀ ਨਾ।
ਅੱਛਾ।
ਬਾਥਰੂਮ ਦੀ ਬੜੀ ਤੰਗੀ ਪੂਜਾ, ਕੋਈ ਭੈਣ ਭਰਾ ਆਉਂਦਾ, ਬੜੀ ਤੰਗੀ ਆ ਹਨਾ।
ਆਹੋ, ਇਹ ਤੇ ਗੱਲ ਹੈ ਆ।
ਤੇ ਇੱਟ ਹੱਥੋਂ ਹੈਗੀ ਆ।
ਆਹੋ, ਜੇ ਕਰਨਾ ਹੈ ਤੇ ਫਿਰ ਗਾਂਹ ਹੁਣੇ ਕੋਈ ਮਿਸਤਰੀ ਨਾਲ ਕਰ ਲਓ ਗੱਲ, ਨਹੀਂ ਤੇ ਤੁਹਾਨੂੰ ਪਤਾ ਬਾਅਦ ਚ ਫਿਰ ਦਿਨ ਵੀ ਛੋਟੇ ਹੋ ਜਾਣੇ ਆ, ਉਤੋਂ ਠੰਡ ਬੜੀ ਹੁੰਦੀ ਆ ਤੇ ਫਿਰ ਦਿਹਾੜੀਆਂ ਵੀ ਨੀ ਉਹ ਚੱਜ ਨਾਲ ਲੱਗਦੀਆਂ ਹੁੰਦੀਆਂ।
ਆਹੋ ਆਹੋ। ਨਾਲੇ ਸਰੀਆ ਸੁਰੀਆ ਤੇ ਰੇਤਾ ਰੂਤਾ ਵਾਹਵਾ ਸਸਤੀ ਹੋਈ ਹੁਣ।
ਆਹੋ, ਹੁਣ ਪਿਆ ਫਰਕ ਰੇਟ ਦਾ ਵੀ।
ਫਰਕ ਪਿਆ ਹੁਣ ਮੈਂ ਇਹਦਾ ਵੀ ਫਰਕ ਉਤਰਾ ਤੇ ਚੱਲ ਇੱਟ ਤੇ ਹੱਥੋਂ ਹੈਗੀ ਆ।
ਹਾਂਜੀ।
ਹਾਂ।
ਆਹੋ।
ਤੇ ਇੱਧਰ ਜੇ ਕਰਕੇ ਤੇ ਬਣਾ ਲੈਂਦੇ ਆ ਹਨਾ।
ਨਹੀਂ, ਕੰਮ ਤੇ ਅਸੀਂ ਕਰ ਹੀ ਲਵਾਂਗੇ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ ਹਾਂ, ਆਪਣੀ ਆਪੇ ਸਲਾਹਾਂ ਬਣਾ ਕੇ ਬੈਠੇ ਹੋ, ਉਹ ਇਹਦੇ ਨਾਲ ਬਾਹਰ ਵਾਲੇ ਨਾਲ ਤੇ ਗੱਲ ਕਰ ਲੈਣੀ ਸੀ। ਉਹ ਤੇ ਪਿੰਡ ਨੂੰ ਤਿਆਰ ਹੋ ਜਾਂਦਾ ਜਦੋਂ ਉਹਦੇ ਕੋਲ ਕੋਈ ਪੈਸਾ ਧੇਲਾ ਮੰਗੋ। ਉਹ ਨਾ ਹੋਏ ਤੁਸੀਂ ਇੱਥੇ ਕੰਮ ਛੇੜ ਕੇ ਬਹਿ ਜਾਓ ਤੇ ਅਗਲਾ ਕਹੇ ਵੀ ਮੇਰੇ ਕੋਲ ਹੈ ਹੀ ਕੱਖ ਨਹੀਂ ਆ ਜੇ, ਤੇ ਇਕੱਲਿਆਂ ਕੋਲ ਨੀ ਉਹ ਕੁੱਖ ਵੀ ਹੋਣਾ ਹੈਗਾ। ਜੇ ਤੁਸੀਂ ਸੋਚੋ ਨਾ ਵੀ ਫਸਲ ਦੇ ਪੈਸੇ ਇਕੱਲਿਆਂ ਤੋਂ ਕਰ ਲਾਂਗੇ ਤੇ ਉਹ ਨੀ ਗੱਲ ਬਣਨੀ।
ਉਹ ਨਹੀਂ, ਕੋਈ ਗੱਲ ਨਹੀਂ ਪੂਜਾ, ਮੈਂ ਕਰ ਲੂੰਗਾ ਉਹਦੇ ਨਾਲ ਗੱਲ, ਉਹ ਕਿਹੜਾ ਭੱਜਾ ਸਾਡੇ ਤੋਂ। ਉਹਨੂੰ ਕਹਾਂਗਾ ਕੋਈ ਤੂੰ ਪਾ ਪੈਸੇ ਤੇ ਕੋਈ ਫਸਲੋਂ ਪਾ ਕੇ ਨਾ ਪੈਸੇ ਤੇ ਕੰਮ ਨਿਬੇੜ ਕੇ ਲਾਂਭੇ ਮਾਰੀਏਗਾ।
ਏਦਾਂ ਗੱਲਾਂ ਨਾਲ ਨੀ ਨਾ ਵਿਪਨ ਕੰਮ ਹੋ ਜਾਣਾ। ਤੁਸੀਂ ਵੀ ਪਤਾ ਨੀ ਕਿਉਂ ਏਦਾਂ ਸੋਚੀ ਜੇ ਪਈ ਰਹਿੰਦੇ ਹੋ। ਤੁਸੀਂ ਨੀ ਨਾ ਗੱਲ ਕਰਨੀ ਤੇ ਮੰਮੀ ਨਾਲ ਗੱਲ ਕਰਾ ਦਿਓ, ਆਪੇ ਮੰਮੀ ਆਪਣੇ ਹਿਸਾਬ ਨਾਲ ਗੱਲ ਕਰ ਲੈਣਗੇ। ਮੰਮੀ, ਤੁਸੀਂ ਕਰ ਲਿਓ ਗੱਲ ਉਹਦੇ ਨਾਲ।
ਚੱਲ ਕੋਈ ਨੀ ਪੂਜਾ, ਮੈਂ ਕਰ ਲੂੰਗੀ ਗੱਲ, ਥੋੜੇ ਬਹੁਤੇ ਉਹਦੇ ਕੋਲ ਹੋਣਗੇ ਨਾ, ਮਨਾ ਥੋੜਾ ਕਰਨਾ।
ਨਹੀਂ ਇਹ
ਮਨਾ ਤਾਂ ਨਹੀਂ ਕਰਨਾ, ਪਰ ਅਗਲੇ ਦੀ ਸਲਾਹ ਲੈਣੀ ਤੇ ਜ਼ਰੂਰੀ ਆ ਨਾ, ਉਹ ਵੀ ਇੱਕ ਘਰ ਦਾ ਮੈਂਬਰ ਵਾ।
ਆਹ ਨਹੀਂ ਸਲਾਹ ਸਲਾਹ ਤੇ
ਪਹਿਲਾਂ ਗੱਲਾਂ ਹੋਰ ਹੀ, ਹੁਣ ਉਹ ਵੀ ਵਿਆਹਿਆ ਗਿਆ ਵਾ, ਉਹਦੀ ਜਨਾਨੀ ਉਹਨੂੰ ਹਰ ਹਰ ਚੀਜ਼ ਦਾ ਹਿਸਾਬ ਪੁੱਛਦੀ ਆ।
ਪੂਜਾ, ਇਹ ਗੱਲ ਕਿੱਦਾਂ ਦੀ, ਹਰ ਚੀਜ਼ ਦਾ ਹਿਸਾਬ ਪੁੱਛਦੀ ਤੇ ਪੁੱਛ ਲੈਣ ਦੇ, ਇਹ ਵੀ ਤੇ ਕੰਮ ਜ਼ਰੂਰੀ ਆ ਨਾ।
ਮੰਮੀ, ਇਹ ਸਾਡੇ ਵਾਸਤੇ ਜ਼ਰੂਰੀ ਆ, ਉਹਨੂੰ ਨੀ ਹੈਗੀ ਇਹਦੀ ਕੋਈ ਜ਼ਰੂਰਤ।
ਕਿਉਂ ਨੀ ਉਹਦੇ ਨਵੇਂ ਨਵੇਂ ਰਿਸ਼ਤੇਦਾਰ ਨੀ ਆਇਆ ਕਰਨੇ ਉਹਦੇ ਗਾੜੀਆਂ?
ਆਹੋ। ਪਰ ਉਹ ਨੀ ਹੈ ਮੰਨਦੀ ਹੈਗੀ ਇਹਨਾਂ ਗੱਲਾਂ ਨੂੰ,
ਕਿੱਦਾਂ ਪਤਾ ਲੱਗ
ਚੱਲ ਹੁਣ ਉਹਨੂੰ ਪੁੱਛ ਲਾਂਗੇ, ਦੱਸ ਉਹਨੇ ਤੇ ਕਹਿਣਾ, ਦੱਸ ਕਿੱਦਾਂ ਦੀ ਗੱਲ ਵਾ।
ਉਹ ਆਪਣੇ ਹਿਸਾਬ ਨਾਲ ਚੱਲਦੀ ਆ।
ਕੋਈ ਨੀ
ਆਹੋ।
ਤੁਸੀਂ ਉਹਦੇ ਨਾਲ ਪਹਿਲਾਂ ਗੱਲ ਕਰੋ ਤੇ ਫੇਰ ਗਏ ਹੋਰ ਮਿਸਤਰੀ ਨਾਲ ਫੇਰ ਗੱਲ ਕਰਿਓ, ਉਹ ਨਾ ਹੋਏ ਤੁਸੀਂ ਘਰ ਮਿਸਤਰੀ ਡਾਲੋ ਤੇ ਅਗਲਾ ਉੱਥੋਂ ਜਵਾਬ ਦੇ ਦੇ।
ਕਰ ਲਾਂਗੇ ਗੱਲ।
ਨਾ ਉਧਰ ਜੋਗੇ ਤੇ ਨਾ ਉਧਰ ਜੋਗੇ।
ਚੱਲ ਕੋਈ ਨੀ, ਤੁਸੀਂ ਕਰ ਲਓ ਸਲਾਹ ਆਪਣੇ ਘਰ ਚ ਵੇਲਾਂ।
ਕੋਈ ਨੀ ਵਿਪਨ, ਤੂੰ ਤੇ ਟੀਨਾਂ ਸਾਰੀਆਂ ਚੋਂਦੀਆਂ, ਉਤਰਾ ਵੀ ਕਿਸੇ ਕੰਮ ਨਹੀਂ ਤੇ ਤੂੰ ਦਿਹਾੜੀ ਵਾਲੇ ਨੂੰ ਕਹਿ ਕੇ ਨਾ ਲਵਾ ਲਈ ਸਵੇਰੇ ਭਲਕੇ ਪਰਸੋਂ। ਉਹਦੇ ਨਾਲ ਹੀ ਕਰ ਲਾਂਗੀ, ਕਰ ਲੂੰਗੀ ਮੈਂ ਸਲਾਹ ਆਪੇ ਉਹਦੇ ਨਾਲ।
ਚੱਲ ਮੈਂ ਵੀ ਕਰ ਲੂ ਆਪੇ ਤੇ ਮੈਂ ਕਰਾਂ ਪਤਾ ਫਿਰ ਜਾ ਕੇ ਬੰਦੇ ਨੂੰ।
ਜਦੋਂ ਕੰਮ ਸ਼ੁਰੂ ਕਰੀਏ ਤੇ ਫਿਰ ਆਪੇ ਗੱਲ ਬਣ ਜਾਂਦੀ ਹੁੰਦੀ ਆ।
ਚੱਲ ਵੇਖ ਲਓ ਬਾਬਾ, ਮੈਂ ਤੇ ਤੁਹਾਨੂੰ ਦੱਸਣਾ ਸੀ, ਮੈਂ ਤਾਂ ਦੱਸਤਾ ਤੁਹਾਨੂੰ, ਤੁਸੀਂ ਹੁਣ ਆਪਣੀ ਮਰਜ਼ੀ ਕਰੋ, ਜਿੱਦਾਂ ਮਰਜ਼ੀ ਕਰਦੇ ਰਹੋ ਵੀ।
ਸ਼ੁਰੂ
ਚੱਲ ਮੈਂ ਕੋਈ ਫਿਰ
ਆਹ
ਬਣ ਜਾਣਾ ਆਪੇ, ਬਣ ਜਾਣਾ, ਕੋਈ ਗੱਲ ਨੀ।
ਲੱਭਾਂ ਬੰਦਾ ਬੁੰਦਾ ਲੱਭਦਾ ਫਿਰ ਮੈਂ।
ਹੱਸੋ ਹੀ ਨਾ ਕਰਾ ਕੇ ਬਹਿ ਜਿਓ।
ਉਹ ਨਹੀਂ ਹੁੰਦੀ ਐ ਚੱਲ ਮੈਂ ਕਰਕੇ ਆਉਣਾ ਬੰਦੇ ਕਿਸੇ ਦਾ ਪਤਾ ਹੈ।
ਨਹੀਂ ਨਹੀਂ, ਹੱਸੋਂ ਬਾਣਾ ਕਾਹਦਾ ਹੋਣਾ, ਕਰ ਲੈਣਾ ਕੰਮ, ਕੋਈ ਗੱਲ ਨੀ। ਥੋੜੇ ਬਹੁਤੇ ਨਾ ਹੋ ਕੇ ਤੇ ਮੰਡੀ ਘੱਟ ਹੋਣਗੇ ਤੇ ਹੋਰ ਗਾੜੀ ਫੜ ਲਾਂਗੇ ਕਣਕ ਦੇ ਸਿਰ ਤੇ। ਸ਼ੁਰੂ ਤੇ ਕਰੋ ਪਹਿਲਾਂ।
ਪਹਿਲਾਂ ਐਡਵਾਂਸ ਚੁੱਕ ਕੇ ਕਣਕ ਦੇ ਤੇ ਇੱਥੇ ਲਾ ਲਓ ਤੇ ਮੁੜ ਕੇ ਫੇਰ ਉਧਰ ਉਧਰ ਹੀ ਵਹਿੰਦੇ ਰਹੇ ਹੋ।
ਕੋਈ ਗੱਲ ਨੀ, ਲੰਘ ਜਾਂਦਾ ਹੁੰਦਾ ਟਾਈਮ, ਕੋਈ ਗੱਲ ਨੀ, ਹੱਥ ਘੁੱਟ ਕੇ ਟਾਈਮ ਕੰਮ ਚਲਾ ਲਾਂਗੇ ਘਰ ਦੇ ਖਰਚੇ।
ਫਿਰ ਹੱਥ ਤੰਗ ਹੋ ਜਾਂਦਾ ਹੁੰਦਾ ਵਾ।
ਵੇਖ ਲਾ, ਫੇਰ ਗੱਲ ਕਰਨ ਡੈ ਪਈਆਂ। ਲੈ ਵੀ ਨਹੁੰ ਸੱਸ ਐਡੀਆਂ ਢੀਠ ਵਾ ਨਾ, ਸਾਰਾ ਦਿਨ ਉਹਨਾਂ ਨੂੰ ਇਹੀ ਗੱਲਾਂ ਆਉਂਦੀਆਂ ਰਹਿੰਦੀਆਂ। ਨਹੀਂ ਹੁਣ ਮਿਸਤਰੀ ਲਾਉਣ ਲੱਗੀਆਂ ਈ, ਹੁਣ ਇਹਨਾਂ ਕੋਲ ਚਾਰ ਪੈਸੇ ਹੈਗੇ ਆ। ਹੈ ਘਰ ਦਾ ਸਾਰਾ ਸਾਂਝਾ ਕੰਮ, ਪਰ ਕਹਿਣਾ ਇਹਨਾਂ ਨੇ ਸਾਰਾ ਸਾਬੇ ਨੂੰ ਹੀ ਆ, ਜਿੱਦਾਂ ਸਾਬੇ ਨੇ ਉੱਤੇ ਭਾਰੀ ਫੜੀ ਹੁੰਦੀ ਹੈ। ਆੜੀ ਵੱਡੀ ਹੈ ਨਾ, ਇਹ ਤੇ ਪਵਾੜੇ ਦੀ ਜੜ੍ਹ ਵਾ। ਕੋਈ ਵੀ ਕੰਮ ਕਰਨਾ ਇਹਨੇ ਕਿ ਬਸ ਸਾਂਝੇ ਥਾਂ 'ਚ ਹੀ ਹੋ ਜੇ। ਆਪਣੇ ਵਾਸਤੇ ਇਹਨਾਂ ਨੂੰ ਪੈਸੇ ਚਾਹੀਦੇ ਆ। ਤੇ ਮੈਂ ਮਾਤਾ ਨੂੰ ਸਕੂਟਰੀ ਵੱਲੋਂ ਕਿਹਾ ਨਾ, ਤੇ ਉਦੋਂ ਇਹਨੂੰ ਗਸ਼ ਪੈਣ ਡਈ, ਨਾ ਪੁੱਤ ਪੈਸੇ ਹੀ ਹੈ ਨਹੀਂ ਆ। ਇਹਨਾਂ ਦਾ ਮੈਂ ਕਰਦੀ ਆ ਨਾ ਗੱਲ ਕਿ ਜੇ ਮਿਸਤਰੀ ਲੱਗਣ ਲੱਗਾ, ਮਿਸਤਰੀ ਲਈ ਚਾਰ ਹੈਗੇ ਆ ਤੇ ਮੈਨੂੰ ਵੀ ਦਿਓ।
ਪੂਜਾ, ਬੀਜ ਥੋੜਾ ਲਸਣ ਹੁੰਦਾ ਨਾ ਰੱਖਣਾ ਵੀ ਆ।
ਆਹ ਕੋਈ ਨੀ ਮੰਮੀ, ਜਿਹੜਾ ਬਰੀਕ ਬਰੀਕ ਹੈਗਾ ਨਾ ਉਹ ਬੀਜ ਛੜਿਓ।
ਥੋੜਾ ਥੋੜਾ ਪਾ ਲਿਆ ਕਰੋ। ਆਹੋ, ਨਹੀਂ, ਬਰੀਕ ਬਰੀਕ ਤੁਸੀਂ ਸਬਜ਼ੀ ਚ ਪਾ ਲਿਆ ਕਰੋ।
ਦੀਦੀ, ਸਬਜ਼ੀ ਤੇ ਬਣੀ ਹੈਗੀ ਤੇ ਹੁਣ ਕੀ ਲੱਗੇ ਬਣਾਉਣ ਤੁਸੀਂ?
ਕੁਛ ਨੀ, ਉਹ ਕਰੇਲੇ ਲਿਆਂਦੇ ਸੀ, ਮੰਮੀ ਕਹਿਣ ਡੇ ਖਾਣ ਨੂੰ ਜੀ ਕਰਨ ਡਿਆ, ਮੈਂ ਕਿਹਾ ਚਲੋ ਉਹ ਬਣਾ ਲੈਂਦੇ ਆ।
ਮੈਂ ਤਾਂ ਸਬਜ਼ੀ ਵੀ ਬਣੀ ਤੇ ਆਟਾ ਵੀ ਸਗੋਂ ਮੈਂ ਗੁੰਨ ਕੇ ਅੱਗੇ ਰੱਖਤਾ ਫਰਿੱਜ 'ਚ। ਮੈਂ ਚੱਲ ਸ਼ਾਮ ਨੂੰ ਤਾਂ ਫੁਲਕੇ ਲਾਉਣੇ ਹੋਣਗੇ ਤੇ ਲਾ ਲਾਂਗੇ, ਤੇ ਹੁਣ ਤੁਸੀਂ ਰਹਿਣ ਦਿੰਦੇ, ਸਵੇਰੇ ਬਣ ਜਾਂਦੀ ਸਬਜ਼ੀ। ਰੋਜ਼ ਮੰਮੀ ਦੋ ਦੋ ਸਬਜ਼ੀਆਂ ਘਰ ਕੀ ਕਰਨੀਆਂ ਹੁੰਦੀਆਂ ਵਾ, ਦਾਲ ਪਾਣੀ ਤੇ ਬਣਿਆ ਵਾ।
ਚੱਲ ਪੰਮਾ, ਮੈਂ ਇੱਕ ਦਿਨ ਤੂੰ ਕਹਿਣ ਡਈ ਕਿ ਮੇਰਾ ਮੰਮੀ ਕਰੇਲਿਆਂ ਨੂੰ ਬੜਾ ਜੀ ਕਰਦਾ, ਤੇ ਉਹ ਅੱਜ ਮੈਂ ਗਈ ਤੇ ਭਾਈ ਕੋਲ ਹੈਗੇ ਸੀ ਤੇ ਮੈਂ ਲੈਣ ਤੇ ਚੱਲ ਬਣਾ ਲੈਂਦੇ, ਤੂੰ ਵੀ ਖਾ ਲੇਗੀ।
ਠੀਕ ਆ। ਤੇ ਮੰਮੀ ਉਹ ਜਿਹੜੀ ਮੈਂ ਤੁਹਾਨੂੰ ਉਹ 'ਚ ਗੱਲ ਕੀਤੀ ਅੱਗੇ, ਤੁਹਾਨੂੰ ਪਰਸੋਂ ਤੋਂ ਮੈਂ ਕਿਹਾ ਸੀ ਨਾ ਸਕੂਟਰੀ ਵੱਲੋਂ, ਤੇ ਸਕੂਟਰੀ ਦਾ ਮੈਂ ਡਈ ਆ ਤੇ ਮੈਂ ਡਈ ਆ ਪੁੱਛਣ ਮੰਮੀ ਆਪਣੀ ਤੇ ਮੇਰੇ ਤੇ ਫੋਨ ਆ ਤੇ ਮੈਂ ਉਹਨੂੰ ਡਈ ਗੱਲ ਕਰਨ।
ਆਹੋ।
ਤੂੰ ਵੀ ਆਖਣ ਡਈ ਆਂਦੀ ਚੱਲ ਚੰਗਾ ਸਾਧਨ ਬਣ ਜਾਂਦਾ ਵਾ ਤੇ ਭਾਈ ਤੇਰਾ ਕਿਤੇ ਨਾ ਕਿਤੇ ਜਾਂਦਾ, ਸਕੂਟਰੀ ਤੈਨੂੰ ਚਲਾਉਣੀ ਆਉਂਦੀ ਆ ਤੇ ਅਰਮਾਨ ਨਾਲ ਜਿੱਥੇ ਲੋੜ ਆ ਆਪਣੀ ਜਠਾਣੀ ਨੂੰ ਜਾਂ ਸੱਸ ਮਾਂ ਨੂੰ ਲੈ ਕੇ ਜਿੱਥੇ ਮਰਜ਼ੀ ਬੰਦਾ ਚੱਲ ਜਾਂਦਾ ਵਾ, ਆਪਣੇ ਸਾਧਨ ਵਰਗੀ ਰੀਸ ਨਹੀਂ ਹੈਗੀ ਕੋਈ। ਤੇ ਫਿਰ ਵੇਖ ਲਈਏ ਸਕੂਟਰੀ ਲੈ ਆਈਏ।
ਪੰਮ ਖਲੋ ਜਾ, ਜੇ ਸਕੂਟਰੀ ਨਾ ਲੈਟਰਨ ਬਾਥਰੂਮ ਦਾ ਬਹੁਤ ਗੰਦ ਵਾ, ਤੈਨੂੰ ਪਤਾ ਆਏ ਗਏ ਨੂੰ ਬੜੀ ਤੰਗੀ ਆ ਇੱਥੇ ਨਹਾਉਣ ਨਹਾਉਣ ਦੀ ਵੀ।
ਤੇ ਕੀ ਕਰਨ ਲੱਗੇ ਮੰਮੀ ਹੁਣ ਤੁਸੀਂ?
ਤੇ ਮੇਰਾ ਇਰਾਦਾ ਵਾ ਵੀ ਬਰਾਂਡਾ ਢਾਹ ਕੇ ਨਾ ਤੇ ਉਹ ਇੱਟ ਦਾ ਬਾਥਰੂਮ ਬਣਾ ਲਈਏ।
ਠੀਕ ਆ, ਠੀਕ ਆ।
ਹੈਂ, ਤੇ ਸਕੂਟਰੀ ਤੇ ਤੈਨੂੰ ਵੇਖ ਲਾ, ਜੇ ਕਿਤੇ ਪੁਰਾਣੀ ਵੇਖੀ ਜਾਂਦੀ ਹੈ ਮਿਲ ਜੂਗੀ ਤੇ ਉਹ ਲੈ ਲਈ, ਨਹੀਂ ਤੇ ਫਿਰ 2 ਕੁ ਮਹੀਨੇ ਠਹਿਰ ਜਾ, ਫਿਰ ਲੈ ਦਿੰਦੇ ਤੈਨੂੰ ਸਕੂਟਰੀ ਵੀ।
ਤੇ ਮੰਮੀ ਬਾਥਰੂਮ ਦਾ ਤਾਂ ਹਲੇ ਸਰੀ ਜਾਣ ਡਿਆ ਸੀ ਨਾ ਬੜਾ ਸੋਹਣਾ, ਅੱਗੇ ਇੰਨੇ ਚਿਰ ਦਾ ਸਰਨ ਡਿਆ ਤੇ ਹੁਣ ਵੀ ਸਰ ਜਾਣਾ ਸੀ।
ਤੇ ਕੋਈ ਗੱਲ ਨਹੀਂ, ਪਹਿਲਾਂ ਸਕੂਟਰੀ ਦਾ ਕੰਮ ਕੱਢ ਲਓ ਤੁਸੀਂ, ਉਦੋਂ ਆਖਿਆ ਲੈ ਦੂੰਗੀ। ਤੇ ਮੈਂ ਤਾਂ ਸਗੋਂ ਸਾਰੀ ਗੱਲ ਵੀ ਕੀਤੀ ਹੈ ਮੰਮੀ ਦੇ ਨਾਲ, ਤੇ ਮੰਮੀ ਆਖਣ ਡਈ ਡੈਡੀ ਤੇਰਾ ਏਜੰਸੀ ਚ ਵੀ ਆਂਦੀ ਵੇਖ ਕੇ ਆਇਆ ਵਾ ਤੇ ਗੱਲ ਵੀ ਕਰਕੇ ਤੇ ਬੜੀ ਬੜੀ ਵਧੀਆ ਸਕੂਟਰੀਆਂ ਆਈਆਂ ਵਾ।
ਕੋਈ ਨੀ, ਗੱਲ ਤੇਰਾ ਡੈਡੀ ਕਰ ਆਇਆ ਵਾ, ਕੋਈ ਗੱਲ ਨੀ, ਉਹਨੂੰ ਕਹਿ ਲੱਭ ਛੱਡ ਕੋਈ ਚੰਗੀ, ਕੋਈ ਤੱਕ ਦੇ ਵਿੱਚ ਰੱਖ ਛੱਡ, ਲੈ ਦਾਂਗੇ ਪੁੱਤ। ਤੂੰ ਵੀ ਨਵੀਂ ਨਵੀਂ ਆਈ ਤੇ ਬਾਥਰੂਮ ਦੇ ਤੈਨੂੰ ਪਤਾ ਛੱਤ ਨੀ, ਕਿਸੇ ਵੇਲੇ ਮੀਂਹ ਕਣੀ ਆ ਜਾਂਦਾ ਵਾ।
ਨਹੀਂ। ਤੇ ਮੰਮੀ ਚੰਗੀ ਕਿਹੜੀ ਲੱਭ ਛੱਡ ਆਹ, ਤੁਸੀਂ ਕਿਹੜੀ ਗੱਲ ਕਰਨ ਡਏ ਹੋ? ਅਸੀਂ ਕਿਹੜਾ ਸਕੂਟਰੀ ਪੁਰਾਣੀ ਲੈਣੀ ਆ? ਸਕੂਟਰੀ ਤਾਂ ਅਸੀਂ ਨਵੀਂ ਲੈਣੀ ਆ ਨਾ। ਲੱਖ 1.5 ਲੱਖ ਰੁਪਏ ਦੀ ਸਕੂਟਰੀ ਆ ਤੇ ਨਵੀਂ ਆਊਗੀ ਤੇ ਸੁੱਖ ਹੋ ਜਾਂਦਾ ਹੈ ਆਪ ਨੂੰ। ਦੀਦੀ ਤੁਸੀਂ ਆਪ ਸਿਆਣੇ ਜੇ, ਜੇ ਅਸੀਂ ਚੱਲਦੀ ਸਕੂਟਰੀ ਲਵਾਂਗੇ ਤਾਂ ਸਾਡੇ ਨਾਲ ਕਿਹੜਾ ਕੋਈ ਆਦਮੀ ਕਿਸੇ ਵੇਲੇ ਜਨਾਨੀਆਂ ਨੂੰ ਜਾਣਾ ਪੈਂਦਾ ਵਾ, ਤੇ ਰਾਹ 'ਚ ਕੋਈ ਵਾਧਾ ਘਾਟਾ ਹੋ ਜਾਏ ਤੇ ਫਿਰ ਕਿੰਨੇ ਵੇਖਣਾ ਵਾ? ਪੈਸੇ ਵੀ ਖਰਚਣਾ ਤੇ ਚੀਜ਼ ਵੀ ਪੁਰਾਣੀ ਲੈਣੀ ਆ।
ਜ਼ਿਆਦਾ ਪੁਰਾਣੀ ਥੋੜੀ ਤੈਨੂੰ ਮੈਂ ਆਖਣ ਡਈ ਵੀ ਜ਼ਿਆਦਾ ਪੁਰਾਣੀ ਲਓ, ਕਿਸੇ ਵੇਲੇ ਪੁੱਤ ਕਿਸ਼ਤਾਂ ਨਹੀਂ ਕਿਸੇ ਕੋਲ ਤਰੀਆਂ ਹੁੰਦੀਆਂ, ਏਜੰਸੀ ਵਾਲੇ ਵਾਪਸ ਲੈ ਜਾਂਦੇ, ਉਹ ਨਵੀਆਂ ਹੀ ਹੁੰਦੀਆਂ।
ਮੰਮੀ ਹੈ ਤਾਂ ਸਹੀ ਆ, ਤੁਹਾਨੂੰ ਪਤਾ ਤਾਂ ਹੈਗਾ ਵਾ, ਭਾਵੇਂ ਸਾਲ ਡੇਢ ਸਾਲ ਚੀਜ਼ ਚੱਲੀ ਆ ਨਾ, ਲੋਕੀ ਧੂੰ ਕੱਢ ਦਿੰਦੇ ਚੀਜ਼ ਦਾ, ਉਹੋ ਜਿਹੀ ਗੱਲ ਨਹੀਂ ਰਹਿੰਦੀ। ਨਾਲੇ ਅੰਤਰ ਅਸੀਂ ਕਿਹੜੇ ਜ਼ਿਆਦਾ ਪੈਸੇ ਕਹਿਣ ਡੇ ਤੁਹਾਨੂੰ, ਰੁਪਈਆ 20-25 ਹਜ਼ਾਰ ਜਮ੍ਹਾਂ ਕਰਾਉਣਾ ਵਾ ਤੇ ਬਾਕੀ ਕਿਸ਼ਤਾਂ ਕਰਨੇ, ਕਿਸ਼ਤਾਂ ਤਾਂ ਹੌਲੀ ਹੌਲੀ ਸਾਬੇ ਨੇ ਦੇਈ ਜਾਣੀਆਂ ਵਾ। ਹੁਣ ਵੀ ਮੇਰੀ ਗੱਲ ਸਾਬੇ ਦੇ ਨਾਲ ਸਾਰੀ ਹੋਈ ਹੈ ਇਹਦੇ ਬਾਰੇ, ਤੇ ਉਹ ਕਹਿਣ ਡਿਆ ਮੰਮੀ ਕੋਲ ਰੁਪਈਆ 20-25 ਹਜ਼ਾਰ ਲੈ ਲਾ ਤੇ ਕੋਈ ਗੱਲ ਨਹੀਂ, ਪ੍ਰੂਫ ਲੈ ਜਾ ਨਾਲ ਤੇ ਜਮ੍ਹਾਂ ਕਰਵਾਓ ਤੇ ਬਾਕੀ ਵੇਖੀ ਜਾਊਗੀ।
ਚੱਲ ਪੁੱਤ ਤੂੰ ਥੋੜਾ ਜਿਹਾ ਆਸਤੇ ਜੇ ਗੱਲ ਕਰ ਲਾ, ਥੋੜਾ ਜਿਹਾ ਹੌਸਲਾ ਰੱਖ, ਲੈ ਦਾਂਗੇ, ਨਵੀਂ ਲੈਣੀ ਤੈਨੂੰ ਨਵੀਂ ਲੈ ਦਾਂਗੇ।
ਨਹੀਂ ਪੰਮ, 2 ਕੁ ਮਹੀਨੇ ਹੋਰ ਕੱਢ ਲਾ।
2 ਮਹੀਨੇ ਤੇ ਪੁੱਤ ਕੱਢ, ਹੁਣ ਇੱਕਦਮ ਰਕਮ ਦੀ ਚੀਜ਼ ਕਿੱਥੋਂ ਬਣਦੀ ਆ?
ਐਡੀ ਕਾਹਲੀ ਪੈਣ ਵਾਲੀ ਕਿਹੜੀ ਗੱਲ ਵਾ? ਆਪਾਂ ਨੂੰ ਕਿਹੜਾ ਕੋਈ ਸਮਾਨ ਦੀ ਐਡੀ ਜ਼ਰੂਰਤ ਪੈਂਦੀ ਵੀ ਜਿਹੜੀ ਸਾਨੂੰ ਚੀਜ਼ ਘਰ ਮਿਲਦੀ ਨਹੀਂ ਆ।
ਦੀਦੀ ਮੈਂ ਕਿਹੜੀ ਕਾਹਲੀ ਪਈ?
ਵਿਪਨ ਘਰੇ ਹੀ ਹੁੰਦਾ ਵਾ, ਵਿਪਨ ਨੇ ਸਮਾਨ ਸਾਰਾ ਲਿਆ ਕੇ ਦੇਣਾ ਹੁੰਦਾ ਸਾਨੂੰ।
ਹੈ ਤਾਂ ਸਹੀ ਹੈ, ਤੁਹਾਨੂੰ ਪਤਾ ਕਿਤੇ ਨਾ ਕਿਤੇ ਜਾਣਾ ਹੁੰਦਾ, ਕੋਈ ਸੂਟ ਬੰਦੇ ਨੇ ਸਟਿਚ ਕਰਨੇ ਦੇਣ ਜਾਣਾ ਹੁੰਦਾ, ਕੋਈ ਚੀਜ਼ ਬਾਜ਼ਾਰੋਂ ਲੈਣ ਜਾਣਾ ਪੈਂਦਾ ਵਾ। ਮੰਮੀ ਮੈਨੂੰ ਬੜੀ ਸ਼ਰਮ ਆਉਂਦੀ, ਕੱਲੀ ਕੱਲੀ ਚੀਜ਼ ਭਾਜੀ ਨੂੰ ਕਹਿਣੀ ਪੈਂਦੀ ਹੈ। ਹਲੇ ਸਾਬਾ ਇੱਥੇ ਹੋਵੇ ਨਾ ਤੇ ਸਾਬੇ ਨਾਲ ਬੰਦਾ ਜਿੱਥੇ ਮਰਜ਼ੀ ਚੱਲ ਜਾਂਦਾ ਵਾ, ਤੇ ਭਾਜੀ ਨੇ ਆਪਣਾ ਵਿਚਾਰੇ ਨੂੰ ਕੰਮ ਕੁਰ ਵੀ ਕਰਨਾ ਹੁੰਦਾ ਕਿ ਬਸ ਸਾਡੇ ਕਰਕੇ ਤੁਰੇ ਰਹਿਣਾ ਹੁੰਦਾ ਵਾ?
ਭਾਵੇਂ ਸ਼ਰਮ ਵਾਲੀ ਕਿਹੜੀ ਗੱਲ ਵਾ, ਉਹ ਵੀ ਪੁੱਤ ਤੇਰੇ ਵੱਡਾ ਭਰਾਵਾਂ ਵਰਗਾ, ਪਿਓਾਂ ਦੇ ਬਰਾਬਰ ਹੁੰਦਾ ਵਾ ਜੇਠ ਵੱਡਾ।
ਹੈ ਤਾਂ ਸਹੀ ਮੰਮੀ, ਮੈਂ ਇਹ ਨਹੀਂ ਆਂਦੀ, ਪਰ ਉਹਨਾਂ ਵੀ ਆਪਣਾ ਘਰ ਦਾ ਕੰਮ ਕਰਨਾ ਹੁੰਦਾ।
ਹਾਂ।
ਦੀਦੀ ਹੁਣ ਉੱਥੇ ਸਕੂਟਰੀ ਰੱਖੀ ਨਾ ਤੇ ਜਿੱਥੇ ਮਰਜ਼ੀ ਅਸੀਂ ਮਾਵਾਂ ਧੀਆਂ ਚੱਲ ਜਾਈਦੀਆਂ, ਟੈਨਸ਼ਨ ਨਹੀਂ ਤੇ ਡੈਡੀ ਨੂੰ ਕੋਈ ਪਤਾ ਨਹੀਂ ਹੁੰਦਾ, ਅਰਮਾਨ ਨਾਲ ਹਰ ਇੱਕ ਆਪਣਾ ਕੰਮ ਕਰ ਆਈਦਾ ਸੀ। ਤੇ ਜੇ ਤੁਸੀਂ ਨਹੀਂ ਫਿਰ ਲੈ ਕੇ ਦੇ ਸਕਦੇ ਮੈਂ ਉੱਥੋਂ ਲੈ ਆਉਣੀ ਫਿਰ ਉਹ ਵਾਲੀ।
ਤੂੰ ਐਡੀ ਕਾਹਦੀ ਕਾਹਲੀ ਤੈਨੂੰ ਪੈ ਗਈ ਕਿ ਤੂੰ ਉੱਥੋਂ ਲੈ ਆਉਣੀ? ਤੂੰ ਕਿਹੜੇ ਰੋਜ਼ ਪੁੱਤ ਸੂਟ ਸੀਣੇ ਦੇਣ ਜਾਣਾ ਵਾ? ਚਾਹੇ ਰੋਜ਼ ਤੂੰ ਕਿਤੇ ਕੰਮ ਜਾ, ਚਾਹੇ ਤੈਨੂੰ ਕਹਿ ਹੀ ਦਿੱਤਾ ਵੀ ਤੂੰ 2 ਮਹੀਨਿਆਂ ਨੂੰ ਲੈ ਦਾਂਗੇ ਤੇ ਲੈ ਦਾਂਗੇ।
ਮੈਂ ਉਦੋਂ ਗਲਤੀ ਕਰ ਲਈ ਮੰਮੀ ਜਦੋਂ ਉਹਨਾਂ ਨੇ ਮੋਟਰਸਾਈਕਲ ਦਿੱਤਾ ਸੀ ਨਾ, ਸਾਬੇ ਨੇ ਕਿਹੜਾ ਇੱਥੇ ਘਰ ਰਹਿਣਾ ਸੀ ਤੇ ਮੋਟਰਸਾਈਕਲ ਕਿਹੜਾ ਇੰਨਾ ਚੱਲਣ ਡਿਆ, ਭਾਜੀ ਦਾ ਆਪਣੇ ਵਾਲਾ ਪੁਰਾਣਾ ਚਲਾਈ ਜਾਂਦੇ ਸੀ। ਤੇ ਮੈਂ ਉਦੋਂ ਸਕੂਟਰੀ ਲੈ ਲੈਂਦੀ ਨਾ ਤੇ ਚੰਗੀ ਰਹਿਣਾ ਸੀ, ਨਾਲੇ ਸੁੱਖ ਹੋ ਜਾਂਦਾ ਆਪਣੀ ਚੀਜ਼ ਦਾ। ਤੇ ਮੈਂ ਫਿਰ ਸਵੇਰੇ ਜਾਊਂਗੀ ਤੇ ਪ੍ਰੂਫ ਨਾਲ ਲੈ ਲਾਂਗੀ, ਜੇ ਤੁਸੀਂ ਜਾਣਾ ਤੁਸੀਂ ਚੱਲ ਜਾਓ, ਨਹੀਂ ਤਾਂ ਭਾਜੀ ਨੂੰ ਲੈ ਜਾਊਂਗੀ ਨਾਲ, ਤੇ ਰੁਪਈਆ 20,000 ਕੋਲ ਲੈ ਲਿਓ, ਆਪਾਂ ਡਾਊਨ ਪੇਮੈਂਟ ਕਰ ਦਾਂਗੇ ਤੇ ਬਾਕੀ ਫਿਰ ਵੇਖੀ ਜਾਊਗੀ।
ਚੱਲ ਕੋਈ ਨੀ, ਤੈਨੂੰ ਮੈਂ ਸੋਚ ਕੇ ਦੱਸਦੀ ਕੁਛ ਤੂੰ।
ਮੰਮੀ ਤੁਸੀਂ ਉਹਨੂੰ ਤੇ ਹਾਂ ਕਰੀ ਜਾਣ ਡੇ ਆ, ਪਰ ਤੁਹਾਡੇ ਕੋਲ ਪੈਸੇ ਹੈਗੇ ਆ ਜਿਹੜਾ ਤੁਸੀਂ ਉਹਨੂੰ ਕਹਿਤਾ ਵਾ ਕੋਈ ਨਹੀਂ?
ਪੂਜਾ ਕੀ ਕਰਾਂ ਫਿਰ, ਇੰਨੀ ਜ਼ੋਰ ਚੋਂ ਤੇ ਬੋਲਦੀ, ਗੁਆਂਢੀਆਂ ਦੇ ਮਿਸਤਰੀ ਡਏ ਆ ਤੇ ਉਹ ਸੁਣਦੇ ਹੋਣਗੇ, ਕੀ ਕਹਿੰਦੇ ਹੋਣਗੇ? ਤੈਨੂੰ ਆਵਾਜ਼ ਨੀ ਸੁਣਦੀ ਵੀ ਉੱਧਰ ਆਵਾਜ਼ ਆਉਣ ਡਈ ਆ?
ਮੰਮੀ ਗਵਾਂਢੀਆਂ ਦੇ ਮਿਸਤਰੀ ਡਏ, ਗੱਲ ਠੀਕ ਆ, ਤੇ ਪਰ ਤੁਸੀਂ ਇਹ ਦੱਸੋ ਮੈਨੂੰ ਵੀ ਤੁਸੀਂ ਕਾਹਤੋਂ ਹਾਂ ਕਰੀ ਜਾਣ ਡੇ ਆ? ਆਹੋ ਗੱਲ ਤੁਸੀਂ ਉਹਦੇ ਨਾਲ ਅੰਦਰ ਜਾ ਕੇ ਉਹਨੂੰ ਸਮਝਾ ਦਿੰਦੇ। ਹੁਣ ਤੁਸੀਂ ਉਹਨੂੰ ਹਾਂ ਕਰਤੀ, ਹੁਣ ਜਦੋਂ ਨਾ ਕਰਨੀ ਆ ਨਾ ਫੇਰ ਵੇਖਿਓ ਉਹਨੇ ਕਿੰਨੀ ਮੱਛਰਨਾ ਵਾ। ਅਗਲੀ ਨੇ ਸਿਰ ਦੇ ਵਾਲਾਂ ਨੂੰ ਪੈਣਾ ਫਿਰ ਵੇਖਿਓ, ਤੁਹਾਨੂੰ ਪਤਾ ਵੀ ਹੈਗਾ ਚੰਗਾ ਭਲਾ।
ਹੁਣ ਗੱਲੀ ਗੱਲੀ ਤੈਨੂੰ ਸਮਝਾਇਆ ਕੀ, ਕਿੰਨਾ ਕੁ ਉਹਨੂੰ ਸਮਝਾਈ ਜਾਵਾਂ ਮੈਂ, ਹੈਂ?
ਪਤਾ ਨਹੀਂ ਮੰਮੀ, ਇਹ ਤੇ ਸਮਝਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਮੈਂ ਕਹਿੰਦੀ ਇੱਕ ਵਾਰੀ ਨਾ ਤੁਸੀਂ ਸਾਬੇ ਭਾ ਨਾਲ ਗੱਲ ਜ਼ਰੂਰ ਕਰੋ।
ਬਹੁਤੀ ਕਾਹਲੀ ਆ ਹਨਾ, ਬਹੁਤੀ ਕਾਹਲੀ ਆ। ਇੰਨੀ ਕਾਹਲੀ ਹੁਣ ਰਕਮ ਦੀ ਗੱਲ, ਇੰਨੀ ਕਾਹਲੀ ਰਕਮ ਦੱਸ ਇਹਨੂੰ ਮੈਂ ਕਿੱਥੋਂ ਲਿਆ ਕੇ ਦੇਣੀ ਹਨਾ।
ਕਾਹਲੀ ਉਹ ਕਹਿੰਦੀ ਆ ਵੀ ਜਿਹੜੀ ਗੱਲ ਮੇਰੀ ਭੁੰਜੇ ਡਿੱਗਣ ਹੀ ਨਾ ਦੋ, ਹੁਣੇ ਮੈਨੂੰ ਚੀਜ਼ ਲਿਆ ਕੇ ਅੱਗੇ ਰੱਖ ਦੋ।
ਨਾ ਉਹ ਤਾਂ ਆਂਦੀ ਤੱਤਾ ਤੱਤਾ ਹੀ ਮੂੰਹ ਚ ਪੈ ਜੇ, ਤੱਤਾ ਤੱਤਾ ਮੂੰਹ ਚ ਥੋੜਾ ਪੈਂਦਾ।
ਉਹੀ ਗੱਲ ਆ ਨਾ ਇਹਦੀ, ਇਹ ਤੇ ਮੰਨਦੀ ਨੀ ਕਿਸੇ ਗੱਲ ਨੂੰ।
ਆਹੋ ਹੁਣ 25,000 ਆਂਦੀ ਤੇ ਮਹੀਨਾ ਤੇ ਝੱਟ ਆ ਜਾਂਦਾ, ਕਿਸ਼ਤ ਤਾਰਦਾ ਦਿਨ ਤੇ 20-25 ਮਗਰ ਵੱਜਦੇ ਆ।
ਹਾਂ, ਤੇ ਉਹ ਬਾਹਰ ਵਿਚਾਰਾ ਕਹਿਣ ਡਿਆ ਮੈਂ ਘਰ ਨੂੰ ਜਾਣਾ, ਮੈਂ ਪਿੰਡ ਨੂੰ ਚੱਲਿਆ, ਮੈਨੂੰ ਕੰਮ ਨੀ ਲੱਭਣ ਡਿਆ, ਤੇ ਇੱਧਰ ਵੇਖ ਲਓ।
ਹੈਂ ਕੋਈ ਨੀ, ਉਹਦਾ ਕੰਮ ਚੱਲ ਗਿਆ ਹੋਣਾ, ਮਾੜਾ ਮੋਟਾ ਚੱਲੀ ਜਾਂਦਾ ਹੋਣਾ, ਉਹ ਵੀ ਜਾਣ ਕੇ ਕਰਦਾ ਬਿਲਕੁਲ ਥੋੜਾ ਕਿ ਬਿਲਕੁਲ ਉਹਦਾ ਕੰਮ ਨੀ ਚੱਲਦਾ ਤੇ ਉਹ ਕਿੱਥੋਂ ਰੋਟੀ ਇੱਥੋਂ ਖਾਣ ਡਿਆ।
ਕੀ ਪਤਾ ਮੰਮੀ, ਮੈਨੂੰ ਤੇ ਨੀ ਇਹਨਾਂ ਦੀ ਸਮਝ ਆਉਂਦੀ।
ਉਹਦਾ ਵੀ ਬਹਾਨਾ ਵਾ ਵੀ ਮੈਂ ਛੇਤੀ ਨਾਲ ਪਿੰਡ ਚਲ ਜਾ, ਜੇ 2 ਮਹੀਨੇ ਗਏ ਨੂੰ ਨੀ ਹੋ ਗਏ ਤੇ ਭੱਜਣ ਨੂੰ ਪਿੰਡ ਆਉਣ ਡਿਆ ਉਹ ਵੀ। ਚੱਲ ਕੋਈ ਨੀ, ਵੇਖਦੀ ਆ ਜੇ ਗੱਲ ਬਣ ਜੂਗੀ ਤੇ ਹੁਣ ਪਹਿਲਾਂ ਇੱਧਰ ਦਾ ਤੇ ਛੇੜ ਲਾਂ ਪਹਿਲਾਂ ਮੈਂ।
ਵਿਪਨ ਉੱਧਰ ਮਿਸਤਰੀਆਂ ਵੱਲ ਚਲ ਗਏ ਆ ਤੇ ਤੁਸੀਂ ਇੱਧਰ ਇਹਨੂੰ ਹਾਂ ਕਰਤੀ ਆ ਵੀ ਚੱਲ ਸਵੇਰੇ ਸਕੂਟਰੀ ਲੈ ਆਉਂਦੇ ਆ। ਅਗਲੀ ਪ੍ਰੂਫ ਪ੍ਰਾਫ ਸਾਰਾ ਕੁਛ ਲੱਭ ਕੇ ਬੈਠੀ ਆ ਪਹਿਲਾਂ ਹੀ।
ਚੱਲ ਪੂਜਾ, ਤੂੰ ਇਸ ਤਰ੍ਹਾਂ ਕਾਹਨੂੰ ਕਰਨ ਡਈ ਆ? ਮੈਂ ਕਿਹੜਾ ਉਹਨੂੰ ਕਹਿ ਤਾ ਕਿ ਸਵੇਰੇ ਉਹਦੇ ਨਾਲ ਮੈਂ ਚੱਲ ਜਾਣਾ। ਮੰਮੀ 2-4 ਦਿਨ, ਮੈਨੂੰ 2-4 ਦਿਨ ਦਾ ਟਾਈਮ ਦਊਗੀ ਫੇਰ ਹੀ ਆ ਨਾ। ਮੈਂ ਕਿਹੜੇ ਹੱਥ 'ਚ ਫੜੇ ਆ ਕਿ ਕੱਢ ਕੇ ਲਿਆ ਕੇ ਇਹਨੂੰ ਦੇ ਦੇਣੇ ਜਿਹੜੇ ਛੇ ਛੇਤੀ ਪੈਸੇ।
ਟਾਈਮ ਟੂਮ ਦਾ ਪਤਾ ਮੈਨੂੰ ਹੁਣ।